ਸਤਿ ਸ੍ਰੀ ਅਕਾਲ ਜੀ। ਨਵੀਂ ਸਵੇਰ ਤੇ ਬਲੌਗ ਕੱਲ੍ਹ ਵਾਲਾ ਹੀ। ਤੇ ਆਪਾਂ ਮੰਡੀ ਤੋਂ ਥੋੜ੍ਹਾ ਪਿੱਛੇ ਹੋਟਲ ਵੈਲੀ ਵਿਊ 'ਚ ਰਾਤ ਪਹੁੰਚ ਗਏ ਸੀ, ਤੁਹਾਨੂੰ ਦੱਸਿਆ ਸੀ ਮੈਂ। ਤੇ ਤਿਆਰ ਹੋ ਗਏ ਹਾਂ, ਚੱਲਦੇ ਹਾਂ ਫਿਰ ਹੁਣ ਮਾੜਾ ਮੋਟਾ ਤੇ ਘੁੰਮਦੇ ਫਿਰਦੇ ਹਾਂ। ਉਹ ਤੋਂ ਅੱਗੇ ਦੇਖਦੇ ਹਾਂ ਫਿਰ, ਤੁਹਾਨੂੰ ਦਿਖਾਉਂਦੇ ਇੱਥੇ ਨਾਲੇ ਵਿਊ ਜਿਹੜੇ ਹੋਟਲ 'ਚ ਰਹੇ ਸੀਗੇ। ਇਸ ਹੋਟਲ 'ਚ ਦੇਖੋ ਰਹੇ ਆ, ਇਹੋ ਜਿਹਾ ਵਿਊ ਹੈ। ਇਹ ਅੱਗੇ ਦਾ ਹੋਟਲ ਦਾ ਫਰੰਟ ਵਾਲਾ ਵਿਊ ਹੈ ਇਹ। ਤੇ ਆਹ ਆਪਣਾ ਕਮਰਾ ਸੱਤ ਸੌ ਇੱਕ। ਕਿੱਦਾਂ ਲੱਗ ਰਹੀ ਹੈ ਲੋਕੇਸ਼ਨ? ਇੱਧਰ ਅਮਰਿੰਦਰ ਤੇ ਕਰਮਨ ਵੀ ਤਿਆਰ ਹੋ ਕੇ ਆ ਗਏ ਨੇ। ਹਾਂ ਜੀ,
ਕਿਵੇਂ ਠੀਕ ਹੈ?
ਠੀਕ ਹੈ, ਹੋ ਗਏ ਤਿਆਰ?
ਮੈਂ ਹੈਲੋ ਕਰਦੇ।
ਲਓ ਜੀ, ਹੋਟਲ ਚੋਂ ਕਰ ਲਾਂਗੇ ਆਪਾਂ ਚੈੱਕ ਆਊਟ, ਚੱਲਦੇ ਆ ਫਿਰ, ਦੇਖਦੇ ਆ ਬਾਹਰਲਾ ਜਾ ਕੇ ਮਾੜਾ ਮੋਟਾ ਇੱਥੇ ਘੁੰਮਣਾ ਫਿਰਨਾ ਤੇ ਦਿਖਾਉਂਦੇ ਆ ਫਿਰ ਤੁਹਾਨੂੰ। ਕਰਦੇ ਆ ਗੱਡੀ ਸਟਾਰਟ, ਚੱਲਦੇ ਆ ਗਾੜੀ। ਹੋਟਲ ਤੋਂ ਬਾਹਰ ਨਿਕਲ ਕੇ ਚੜ੍ਹ ਗਏ ਮੇਨ ਰੋਡ ਤੇ। ਸਾਹਮਣੇ ਚੱਲਿਆ ਚੰਡੀਗੜ੍ਹ ਦਿੱਲੀ, ਚੰਡੀਗੜ੍ਹ ਇੱਕ ਸੌ ਪਚਵੰਜਾ, ਦਿੱਲੀ ਤਿੰਨ ਸੌ ਤਰਾਨਵੇਂ। ਹੁਣ ਆਪਾਂ ਕਿੱਥੇ ਜਾਣਾ? ਚੰਡੀਗੜ੍ਹ ਜਾਣਾ ਕਿ ਦਿੱਲੀ ਜਾਣਾ?
ਆਪਾਂ ਇਹ ਤਾਂ ਕੀ ਕਹਿ ਸਕਦੇ ਕਿੱਥੇ ਜਾਣਾ ਇਹਦਾ ਤਾਂ।
ਬਿਲਾਸਪੁਰ ਨੂੰ।
ਰੋਟੀ ਖਾਈਏ ਫੇਰ ਦੇਖਦੇ ਹਾਂ।
ਇੱਥੇ ਊਂ ਜੇ ਨਾ ਰੌਲਾ ਰੂਲਾ ਪੈਂਦਾ ਹੋਵੇ ਨਾ, ਤੇ ਤੇਰੇ ਸਾਹਮਣੇ ਪੰਜਾਬ ਵਾਲੇ ਪੂਰੇ ਇੱਥੇ ਦਲੇ ਰਹਿਣਾ।
ਹੂੰ। ਹਾਂ, ਇਹਨਾਂ ਨਸ਼ੇ ਦਾ ਮਾਹੌਲ ਖਰਾਬ ਕਰਕੇ ਫਿਰ ਅਗਲਾ ਹਰੇਕ ਡਰ ਜਾਂਦਾ।
ਹਾਂ, ਬਸ ਬਸ ਉਸ ਕਰਕੇ।
ਹੂੰ। ਇਹੀ ਤਾਂ ਇਹਨਾਂ ਦਾ ਪੰਗਾ ਗੌਰਮੈਂਟ ਦਾ, ਜਿੱਥੇ ਬੀਜੇਪੀ ਗੌਰਮੈਂਟ ਬਣਾ ਲੈਂਦੀ ਹੈ ਫਿਰ ਆਹੀ ਕੰਮ ਖਰਾਬ ਕਰਦੀ ਹੈ ਕੰਮ ਇਹ।
ਆਹੋ,
ਹੋਰ ਇਹਨਾਂ ਨੇ ਹਜੇ ਵੀ ਹਜੇ ਤਾਂ ਮੰਨ ਲਾ ਆਪਣੇ ਪੰਜਾਬੀ ਜਮੇ ਹੀ ਨਹੀਂ ਮੁੜੇ, ਜਿੱਦਣ ਜਮੇ ਹੀ ਮੁੜ ਗਏ ਵਿਹਲਾ ਹੋ ਜੂ ਹਿਮਾਚਲ।
ਨਾ।
ਆਪਾਂ ਰੁਕ ਗਏ ਨਾਸ਼ਤਾ ਕਰਨ ਦੀ ਖਾਤਰ ਤੇ ਉਹਦਾ ਨਾਂ ਹੈਗਾ ਦੀ ਰਾਇਲ। ਲਓ ਜੀ, ਪਰੌਂਠੇ ਮੰਗਾ ਲਏ, ਖਾਂਦੇ ਆ ਪਰੌਂਠੇ।
ਉਹ ਆ ਗਿਆ ਲੈ।
ਕਰਕੇ ਨਾਸ਼ਤਾ ਚਾਲੇ ਪਾਤ ਨੇ।
ਹੂੰ
ਦੇਖਦੇ ਹਾਂ ਹੁਣ ਮਾੜੇ ਮੋਟੇ ਇੱਕ ਦੋ ਵਿਊ ਤੇ ਫਿਰ ਦਿਖਾਉਂਦੇ ਆ ਫਿਰ ਤੁਹਾਨੂੰ
ਛੇ ਕਿਲੋਮੀਟਰ ਆ, ਪੰਦਰਾਂ ਮਿੰਟ ਲੱਗਦੇ। ਦੱਬੀ ਚੱਲ ਬਸ।
ਵੀ ਕਿੱਦਾਂ ਦੀਆਂ ਲੋਕੇਸ਼ਨਾਂ ਦੇਖਦੇ ਆਪਾਂ। ਕਿਉਂ ਢੀਂਡਸਾ ਸਿੰਘ?
ਆ ਸੀ, ਹਾਂ ਆ ਸੀ ਉਹ ਹੋਟਲ ਵੀ ਫੋਰ ਜੀ।
ਹਾਂ, ਰਾਤ ਪਹਿਲਾਂ ਅਸੀਂ ਆਹ ਹੋਟਲ ਦੇਖਿਆ ਸੀਗਾ, ਸਾਨੂੰ ਇਹ ਪਸੰਦ ਨਹੀਂ ਆਇਆ ਤੇ
ਠੀਕ ਆ ਵੈਸੇ ਉਹ ਚੱਲ ਜਾਣੀ, ਇਹਨਾਂ ਦੇ ਕਮਰੇ ਛੋਟੇ ਸੀ।
ਹੁਣ ਗਾੜੀ ਅਸੀਂ ਚਲੇ ਗਏ ਸੀ ਫਿਰ ਉਹ 'ਚ ਹੋਟਲ ਵੈਲੀ ਵਿਊ 'ਚ। ਆ ਫਿਰਦੇ ਹਾਂ ਅਸੀਂ ਮੰਡੀ ਦੇ ਪਿੰਡਾਂ ਦੇ ਵਿੱਚ। ਇੱਧਰ ਕਿਸੇ ਨੇ ਦੱਸਿਆ ਵੀ ਕੋਈ ਵਿਊ ਆ ਕੋਈ ਦੇਖਣ ਵਾਲਾ, ਜਾ ਕੇ ਦੇਖਦੇ ਆ ਵੀ ਹੈ ਪਤਾ ਨਹੀਂ ਨਾ, ਵੀ ਬਹੁਤ ਸੋਹਣਾ ਵਿਊ ਆ।
ਹਾਂ ਹਾਂ ਪਹਾੜ ਦੇ ਖੂੰਜੇ ਤੇ
ਹਾਂ, ਆ ਤਾਂ ਜਾਣੀ ਕੱਚੇ ਰਸਤੇ
ਸੁਸਾਈਡ ਪੁਆਇੰਟ ਆ।
ਸੁਸਾਈਡ ਪੁਆਇੰਟ ਹੈ, ਪਤਾ ਨਹੀਂ ਕਿਹੋ ਜਿਹਾ ਵੀ ਜਾ ਕੇ ਦੇਖਾਂਗੇ ਪਤਾ ਲੱਗੂਗਾ।
ਹਾਂ ਬਸ ਥੋੜਾ ਹੀ ਰਹਿ ਗਿਆ, ਕਿਲੋਮੀਟਰ ਹੈ ਟੋਟਾ ਜਿਹਾ ਇਹਦਾ।
ਦੇਖਦੇ ਆ ਜਾ ਕੇ। ਕਿਲੋ ਕਿਲੋਮੀਟਰ ਆ ਗਿਆ, ਆ ਗਿਆ, ਆ ਗਈ ਸਾਫ ਰੋਡ ਵੀ ਆ ਗਈ।
ਆ ਲੈ ਆ ਗਿਆ, ਆ ਗਈ ਹਿਸਾਬ ਬਾਹਲਾ ਨਹੀਂ, ਆਹੀ ਟੋਟਾ ਜਿਹਾ ਇਹਦਾ ਨਹੀਂ ਹੋਣੀ ਸਾਲਾ ਭੂਆ ਹਿਲਾ ਦੂ ਆਪਣਾ।
ਹਾਂ
ਉਰੋਂ ਦੇਖ ਨਾ ਦੇਖ, ਘਰੇ ਆ ਕੇ ਜ਼ਰੂਰ ਪੰਗਾ ਛੇੜ ਲਾਂਗੇ
ਹਾਂ ਆ ਪਿੰਡਾਂ ਪਿੰਡਾਂ ਵਾਲੇ ਰੋਡ ਪੈ ਗਏ ਸੀ, ਪਿੰਡਾਂ ਵਾਲੇ,
ਕੋਈ ਨਾ ਕੋਈ। ਲੈ ਚੱਲ ਬਸ ਆਹ ਪੱਕੀ ਆ ਗਈ ਹੁਣ।
ਇਹ ਪਿੰਡਾਂ ਵਾਲੇ ਰੋਡ ਨੇ ਭਾਈ, ਪਿੰਡਾਂ ਵਾਲੇ।
ਪਹਿਲਾਂ ਇਹੋ ਜਿਹੀ ਹੁੰਦੀ ਸੀ ਮੈਂ ਉਹ ਉਹਦੇ ਤੇ ਰਹਿ ਗਿਆ, ਕੋਈ ਰੌਲਾ ਰੂਲਾ ਹੋਊਗਾ ਇਹਦੇ ਤੇ ਪਏ ਛੱਡ ਛੁੱਟ ਦਿੰਦੇ ਨੇ ਕੋਈ।
ਹਾਂ ਆਹੋ, ਜਿਵੇਂ ਜਿਵੇਂ ਆਪਣੇ ਉੱਥੇ ਸੌ ਸੌਣੀ ਵਾਲਾ ਰੌਲਾ ਪਾਇਆ ਪਿਆ ਜਿਵੇਂ ਵੀ ਸਾਡੇ ਉਥੋਂ ਕੋਈ ਚੰਨ ਚੱਕਣ ਲੈਣਾ ਸੀ ਨੇ।
ਹਾਂ ਉਵੇਂ ਉੱਥੇ ਕੋਈ ਰੌਲਾ ਰੂਲਾ ਪੈ ਗਿਆ। ਹੂੰ ਉਹੀ ਚੀਜ਼ ਆ ਉੱਥੇ ਵੀ।
ਹਾਂ
ਆਪਸੀ ਦੂਰੇ ਠੀਕ ਨੇ, ਵਧੀਆ ਨੇ ਹਨਾ।
ਘਰ ਬਾਰ ਵਧੀਆ ਇੱਥੇ, ਐਸੀ ਗੱਲ ਨਹੀਂ।
ਕਿਆ ਜਿਵੇਂ
ਲੈ ਘਰ ਇਹਦੇ ਲੋਕ ਇੰਨੀ ਵਧੀਆ ਜ਼ਿੰਦਗੀ ਇਹਨਾਂ ਦੀ, ਆਪਾਂ ਤਾਂ ਕਿਸੇ ਹਿੱਸੇ 'ਚ ਵੀ ਨਹੀਂ ਹੈਗੇ ਇਹਨਾਂ ਦੇ ਨਾਲ। ਆਪਾਂ ਤਾਂ ਆਪਾਂ ਲੋਕ ਤਾਂ ਨਰਕ 'ਚ ਬੈਠੇ ਹਾਂ।
ਹਾਂ ਇਹ ਇਹਨਾਂ ਨੂੰ ਬਹੁਤ ਵਧੀਆ ਵਾ- ਸਭ ਤੋਂ ਵੱਡੀ ਗੱਲ ਵਾਤਾਵਰਨ ਬਹੁਤ ਵਧੀਆ।
ਹਾਂ ਹਾਂ ਵਾਤਾਵਰਨ, ਹਾਂ ਬਿਮਾਰੀ ਨਹੀਂ ਹੈਗੀ ਕੋਈ, ਲੈਣਾ ਨਹੀਂ ਦੇਣਾ ਨਹੀਂ ਕੋਈ।
ਹੂੰ
ਹਾਂ, ਜਾਂ ਵਾਤਾਵਰਨ ਉਹ ਆ ਤਾਂ ਬਿਮਾਰੀਆਂ ਅੱਧੀਆਂ ਨੇ।
ਹਾਂ ਹਾਂ ਲਾਹੌਰ ਹੁਣ
ਹੂੰ ਜੇ ਵਾਤਾਵਰਨ ਚੰਗਾ ਹੋਵੇ ਤਾਂ ਹੀ। ਹੁਣ ਆਪਣੇ ਤਾਂ ਬਈ ਕੋਈ ਦਰਖਤ ਨਹੀਂ, ਦੱਪਾ ਨਹੀਂ ਯਾਰ।
ਹਾਂ ਆਪਣੇ ਜਿਹੜੇ ਹੁੰਦੇ ਨੇ ਮਾੜੇ ਮੋਟੇ ਉਹ ਵੀ ਵੱਢਦੇ ਨੇ ਆਪਾਂ।
ਉਹੀ ਤਾਂ ਗੱਲ ਆ, ਮਾਰੂਥਲ ਬਣਾਉਣ ਤੇ ਤੁਰੇ ਹੋਏ ਨੇ।
ਹੂੰ
ਅ, ਉਰੇ ਨਾ ਪਾਣੀ ਵੀ ਆਪਣੇ ਨਾਲੋਂ ਠੀਕ ਪਿਓਰ ਆ।
ਪਾਣੀ ਤਾਂ ਰਾਜੇ ਇੱਥੇ ਪਹਾ- ਪਹਾੜਾਂ 'ਚ ਆਉਂਦਾ, ਇੱਥੇ ਕਿਹੜਾ ਬੋਰ ਹੁੰਦੇ ਨੇ।
ਹੋਰ ਪਹਾੜਾਂ ਕਰਕੇ ਹੋਰ ਕੀ ਨਾ ਉਹ ਤਾਂ।
ਇੱਥੇ ਤਾਂ ਬੋਰ ਨਹੀਂ, ਤਾਂ ਉੱਪਰੋਂ ਆਉਂਦਾ ਖੁਰ ਖਰ ਕੇ ਪਾਣੀ ਦਾ।
ਇਹ ਇਹ ਤਾਂ ਪਾਣੀ ਪਹਾੜਾਂ 'ਚੋਂ ਸਿਮ ਕੇ ਆਉਂਦਾ ਬਸ, ਸਮਝ ਲਓ ਵੀ।
ਹਮ।
ਇਹ ਤਾਂ ਸਮਝ ਲਓ ਵੀ ਸਵਰਗ 'ਚ ਬੈਠੇ ਨੇ ਲੋਕ।
ਜੇ ਥੋੜਾ ਜਿਹਾ ਹੋਰ ਉਚਾਈ ਤੇ ਲਾ ਲਾ, ਫਿਰ ਉੱਥੇ ਠੰਡ ਵੀ ਵੱਧ ਆ ਇਦੋਂ। ਇੱਥੇ ਤਾਂ ਜੇ ਘੱਟ ਆ ਠੰਡ,
ਹਾਂ
ਇਹਦਾ ਧੁੱਪ ਦਾ ਸੇਕ ਖਾਸਾ ਆਪਣੇ
ਹੋਰ
ਮੈਂ ਆਇਆ ਨਹੀਂ ਹੈਗਾ।
ਵਾਂਗ ਹੀ ਆ ਇੱਥੇ ਦਾ ਸੇਕ, ਜਾਣੀ ਆਪਣੇ ਘੱਟ ਆ ਥੋੜਾ ਜਿਹਾ।
ਧੁੱਪ ਤਾਂ ਅਸਲ ਵਿੱਚ ਨਾ ਵੀ ਹਾਂ ਹਾਂ ਜਿਵੇਂ ਹੁਣ ਸਾਹਮਣੇ ਲੇਹ ਆ, ਲੇਹ ਕਿੰਨੀ, ਉਧਰ ਦਰਖਤ ਹੈ ਹੀ ਨਹੀਂ।
ਇੱਥੇ ਦਰਖਤਾਂ ਕਰਕੇ ਬਹੁਤ ਫਰਕ ਆ ਉਰੇ। ਹੂੰ, ਪਰ ਉਹ ਉੱਚਾ ਬਹੁਤ ਆ ਨਾ।
ਉੱਚਾ ਬਹੁਤ ਆ, ਧੁੱਪ ਇੰਨੀ ਕੜੀ ਧੁੱਪ ਉੱਥੇ।
ਹਾਂ ਹਾਂ,
ਲੈ ਕਿੰਨੀ ਤੁਸੀਂ ਗਏ ਹੋਏ ਹੋ?
ਹਾਂ ਜਾਣ।
ਸਮੁੰਦਰ ਤਲ ਤੋਂ ਉੱਚਾ ਬਹੁਤ ਆ ਉਹ।
ਦੇਖੋ ਅਮਨੰਦਰ ਸਾਈਂ, ਪਿੰਡਾਂ ਪਿੰਡਾਂ ਦੇ ਦੇਖ ਲਾ ਤੂੰ ਰਸਤੇ ਕਿੱਡੇ ਤੰਗ ਤੰਗ ਰਸਤੇ ਨੇ, ਹਨਾ?
ਅੰਗ ਦਾ ਘਰ ਤਾਂ ਦੇਖ ਵਧੀਆ ਬਣੇ।
ਘਰ ਦੇ ਘਰ ਘਰ ਤਾਂ ਬਹੁਤ ਸੋਹਣੇ ਬਣਾਏ ਹੁੰਦੇ ਤੂੰ, ਇਹ ਨਹੀਂ ਹੈ ਕੋਠੀਆਂ ਪੂਰੇ ਟੌਪ ਦੇ ਬਣਾਏ ਹੋਏ ਬੰਦੇ ਨੇ।
ਹੂੰ ਹੂੰ, ਹਾਂ ਦੇਖ ਲੈ, ਥੱਲੇ ਤਾਂ ਵਧੀਆ ਬਣੇ ਹੋਏ ਨੇ ਘਰ।
ਹਾਂ
Simple living, happy.
ਹਾਂ, ਦੇਖ ਕਿੰਨੇ ਵਧੀਆ ਵਧੀਆ ਘਰ ਬਣਾਏ ਹੋਏ ਦੇਖ ਤੂੰ।
ਹੂੰ
How much we pay here?
ਆਹ ਦੇਖ ਲੈ, ਆਹ ਉਹਦੇ ਸਾਹਮਣੇ ਦੇਖ ਝੋਪੜੀ ਝੋਪੜੀ ਦੇਖ ਕਿੰਨੀ ਸੋਹਣੀ ਲੱਗਦੀ ਆ। ਆਹ ਕੱਚੀ ਝੋਪੜੀ ਆ ਦੇਖ,
ਹੂੰ,
ਆਹ ਮਿੱਟੀ ਨਾਲ ਲਿਪਿਆ ਹੋਇਆ
Surrounded in Punjab.
ਦੇਖ।
ਇਹ ਉੱਥੇ ਛੱਤੀਸਗੜ੍ਹ ਤੋਂ ਆਉਂਦੀ ਜਾਂਦੀ ਇੱਕ ਨਾ।
ਹਾਂ, ਆ ਲੋਕਾਂ ਨੇ ਕਰੇਲੇ ਕਰੂਲੇ ਬੇਲਾਂ ਬੀਜੇ ਹੋਏ ਨੇ,
ਹੂੰ,
ਬਹੁਤ ਵਧੀਆ ਜਾਣੀ ਕੀ ਹੋਇਆ। ਕਣਕ ਦੇ ਕਿੰਨੀ ਵਧੀਆ ਖੜੇ ਦੇਖ।
ਕਣਕ।
ਦੇਖੋ ਮਨਿੰਦਰ,
ਹਾਂ,
ਨਿਕਲਣਾ ਜੰਗਲ ਦੇ ਵਿੱਚ ਹੀ।
ਛੋਟਾ ਕਰ ਲਾ।
ਦੇਖ ਲੈ ਕਿਵੇਂ ਜੰਗਲ ਹੀ ਜੰਗਲਾ।
ਉਹ ਜੋ ਉੱਥੇ ਉਹਦੇ ਚਿੱਟਾ ਖੜਾ, ਉਧਰ ਬਣਾ ਵੀਡੀਓ। ਉਹ ਦੇ ਭੱਜ ਗਿਆ ਹੁਣ, ਬਸ ਹੁਣ ਕਿਤੇ ਖੜਦਾ ਬਾਗ ਉਰੇ ਬਾਹਰ ਕਹਿੰਦੇ ਉਹ ਕਮਰੇ 'ਚ ਰਹਿੰਦਾ, ਤਾਂ ਹੀ ਬਣਾਇਆ ਹੋਇਆ ਉਹਦੇ ਖਾ।
ਭੱਜ ਗਿਆ ਬਾਗ। ਦੇਖ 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 ਯਾਰ ਕਿੱਡੀ ਜੰਨਤ ਆ ਯਾਰ, ਮੈਂ ਤਾਂ ਹੈਰਾਨ ਆ।
ਹੂੰ,
ਦੇਖ ਤੂੰ ਇੱਥੇ ਇੱਥੇ ਆ ਕੇ।
ਇੱਥੇ ਜੀ ਆ ਰਾਹ ਤੇ ਪਾ ਲੈਨੇ ਜਵਾਰਾ ਗਾਹਾਂ, ਇੱਥੇ ਕਿਹੜਾ ਪੁੱਛਣਾ ਕਿਸੇ ਨੇ, ਕਬਜ਼ਾ ਜਾਂ ਕਰ ਲਾ।
ਹਾਂ ਹਾਂ
ਹੈ।
ਆ ਰਾਹ ਤੇ ਆ ਗਿਆ ਕੱਚਾ ਜਿਹਾ ਪਹੀ ਤੇ ਜਾ ਕੇ ਉੱਥੇ ਗਾਹਾਂ ਕਿਤੇ ਕਬਜ਼ਾ ਕਰ ਲੈਨੇ ਆ, ਇੱਥੇ ਕੀ ਪੁੱਛਣਾ ਕਿਸੇ ਨੇ।
ਹਾਂ, ਉਹ ਉਹ ਦਿਖਾਉਂਦੇ ਨੀ ਹੁੰਦੇ ਹੈਗੇ, ਦੇਖੇ ਨੀ ਆਪਾਂ ਕਈ ਵਾਰ ਬਲੌਗ ਚ ਬਣਾਉਂਦੇ,
ਆਹ ਦੇ ਆ ਬਣਾਉਣ ਦੀ ਸਾਲ ਨਾਲ ਲਾਇਆ ਹੋਇਆ ਕਿਸੇ ਦਾ ਮਿੱਟੀ ਦੇ ਉਹ।
ਘਰ ਘਰ ਚ ਬਣਾਉਂਦੇ ਦੇਖੇ ਨੀ ਹੈਗੇ ਕਿਤੇ ਵੀ ਪਹਾੜਾਂ ਤੇ ਜਾ ਕੇ ਊਈਂ ਡੱਕੇ ਜਿਹੇ ਖੜੇ ਕਰ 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 ਘਰ ਬਣਾਉਂਦੇ ਹੁੰਦੇ ਨੇ।
ਹੂੰ ਹੂੰ, ਓਹੋ ਹਿਮਾਚਲ ਭਾਜੀ, ਤੂੰ ਨਾ ਢੋਲ ਸਕੀ ਜਾਣ ਦੇ ਹੁਣ।
ਦੇਖ
ਹੂੰ, ਚਲਾ ਚਲਾ ਚਲਾ, ਆ ਦੇ ਆ ਬੈਠਾ ਵੀ ਹੱਟ ਹੋਇਆ ਲੈ, ਆ ਡੱਕੇ ਨਾਲ ਉਹ ਕਰੀ ਜਾਂਦਾ ਬੈਠਾ ਵੀ।
ਦੇਖ ਤੂੰ
ਨਹੀਂ ਹੈਗਾ ਭਾਈ, ਰਹਿੰਦੇ ਨੇ ਲੋਕ ਤਾਂ।
ਨਾ ਲੋਕ ਤਾਂ ਰਹਿੰਦੇ ਨੇ। ਦੇਖੋ ਦੇਖੋ ਕਰੇਲਿਆਂ ਦੀ ਖਾਤਰ ਬੇਲਾਂ ਵਾਸਤੇ ਤਾਰਾਂ ਪਾਈਆਂ ਪਈਆਂ ਨੇ।
ਹੂੰ, ਕਿੱਥੇ? ਹਾਂ, ਉਰੇ ਉੱਪਰ ਜਾਏ ਕੁਛ ਕਰ ਲੈ, ਇੱਥੇ ਕਿਸੇ ਨੇ ਆਉਣਾ ਕਿਤੇ।
ਹਾਂ ਲੈ, ਇੱਥੇ ਜਿਹੜੀ ਘਰ ਦੀ ਮਰਜ਼ੀ ਖੇਤੀ ਕਰ ਲਾ।
ਹਾਂ, ਕਿਸੇ ਕਿਸੇ ਨੂੰ ਹੀ ਪਹੁੰਚ ਜੂਗਾ।
ਆਹ ਜਵੀ ਖੜੀ ਆ।
ਪਰ ਜਗ੍ਹਾ ਖਾਸੀ ਆ ਉਹਦੇ, ਮੇਲਾ ਮੁੱਲਾ ਜਿਹਾ ਲੱਗਦਾ ਲੱਗਦਾ ਪਿੰਡ ਆ ਇੱਕ ਹਿਸਾਬ ਨਾਲ ਦੇ ਬਰਾਬਰ ਆ ਗਿਆ।
ਹਾਂ ਲੈ।
ਲੈ ਆਹ ਦੇਖ ਗੁਰਵਿੰਦਰ, ਤੂੰ ਕਹਿੰਦੀ ਤੀਵੀਂ ਆ ਆਹ ਕਰਦੀਆਂ ਕੰਮ।
ਆਹ ਲੱਤੀ ਮੈਂ ਕੰਮ ਕਰ ਰਹੇ ਨੇ ਇਧਰ।
ਉਹ ਫਿਰ ਇੱਕ ਅੱਧੀ ਕਰਦੀ ਹੋਊ।
ਇੱਕ ਅੱਧੀ ਨਹੀਂ, ਆਹ ਕਣਕ ਕਿੰਨੀ ਸੋਹਣੀ ਖੜੀ ਆ।
ਇੱਕ ਅੱਧੀ ਨਹੀਂ, ਸਾਰੀ ਸਾਰੀਆਂ। ਇਹ ਆਹ ਪਤਾ ਨਹੀਂ ਇੱਥੇ ਯਾਰ ਇਹ ਖਾਲੀ ਕਿਉਂ ਢੱਕਦੇ ਨੇ ਇਹ ਜੇ ਸੀ ਨਾ।
ਆਹ ਦੇਖੋ ਬਈ ਟਮਾਟਰਾਂ ਦੀ ਖੇਤੀ। ਆਹ ਬਾਂਸ ਜਾਏ ਵੇ ਜਿਹੜੇ ਟਮਾਟਰਾਂ ਦੀ ਖਾਤਰ ਲਾਏ ਵੇ ਨੇ।
ਵਿਊ ਦਿਖਾਉਣਾ ਰਹਿ ਗਿਆ ਉੱਪਰ ਕਾ ਵਿਊ
ਹਾਂ,
ਆਪਣੇ ਤਾਂ ਟਮਾਟਰ ਵੀ ਹੋਰ ਤਰ੍ਹਾਂ ਲਾਉਂਦੇ ਨੇ।
ਐਡਾ ਵਧੀਆ ਨਹੀਂ ਸੀ ਨਾ। ਨਹੀਂ ਨਹੀਂ, ਆਪਾਂ ਵੀ ਡੰਡਾ ਕੱਢਾਂਗੇ ਜਾ ਕੇ।
ਬਰਸੀਨ।
ਟਮਾਟਰਾਂ ਦਾ।
ਹੂੰ
ਮਟਰ ਨਹੀਂ ਹੈਗੇ, ਟਮਾਟਰ।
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 ਨਾ, ਮਟਰ ਨਹੀਂ ਹੈਗੇ ਪੁੱਤ ਇਹ।
ਟਮਾਟਰ।
ਟਮਾਟਰ।
ਹਾਂ, ਮੈਂ ਵੀ ਤਾਂ ਟਮਾਟਰ ਹੀ ਕਹਿੰਦੀ ਆ।
ਠੀਕ ਹੈ, ਠੀਕ ਹੈ।
ਹਾਂ, ਆਹ ਦੇਖੋ ਟਮਾਟਰਾਂ ਦੀ ਖੇਤੀ ਹੈ ਇਹ, ਟਮਾਟਰਾਂ ਵਾਲੀ ਬੇਲਾਂ। ਆਹ ਦੇਖੋ ਕੋਠੀਆਂ, ਛੋਟੇ ਛੋਟੇ ਕੋਠੀਆਂ ਦੇਖੀ ਮਨਿੰਦਰ, ਛੋਟੇ ਛੋਟੇ ਕੋਠੀਆਂ ਕਿੰਨੇ ਸੋਹਣੇ ਦੇਖ।
ਮੈਂ ਇੱਕ ਗੱਲ ਪੂਰੇ ਵੀ ਉਨੀ ਚੜੀ ਆ।
ਹਾਂ, ਇਹ ਉਹ ਆ ਸਰਕਾਰੀ ਮੁਲਾਜ਼ਮ ਹੈ ਜੀ।
ਹੈਂ?
ਹਮ, ਮੈਂ ਕਿਹਾ ਧੁੱਪ ਉਰੇ ਵੀ ਉਨੀ ਚੜੀ ਆ ਹਨਾ।
ਹਾਂ ਦੇਖ, ਕੀ ਬਾਤ ਹੈ।
ਧੁੱਪ ਆਪਣੇ ਨੂੰ ਵੱਧ ਕੇ।
ਲਓ ਜੀ, ਉੱਥੇ ਤੁਹਾਨੂੰ ਜਿੱਥੇ ਪੁਆਇੰਟ ਦਿਖਾਉਣਾ ਸੀਗਾ, ਜਿਹੜੇ ਦੇਖਣਗੇ ਦੀ ਪੁਆਇੰਟ, ਉਹ ਉੱਥੇ ਜਾ ਕੇ ਅਸਲ ਵਿੱਚ ਨਾ ਮੋਬਾਈਲ ਬੰਦ ਹੋ ਗਿਆ।
ਵਧੀਆ ਨਹੀਂ ਜਮਾਂ ਹੀ।
ਉੱਥੇ ਜਾ ਕੇ ਮੋਬਾਈਲ ਚੱਲੇ ਹੀ ਨਹੀਂ ਹੈਗਾ, ਤਾਂ ਕਰਕੇ ਤੁਹਾਨੂੰ ਉਹ ਜਗ੍ਹਾ ਦਿਖਾ ਨਹੀਂ ਸਕੇ ਹੈਗੇ। ਪਰ ਜਗ੍ਹਾ ਜਗ੍ਹਾ ਇਹਦੀ ਖਾਸ ਵੀ ਨਹੀਂ ਸੀਗੀ ਜਿੱਡੀ ਕਿਹਾ ਕਿਹਾ ਸੀਗਾ।
ਨਾ ਕੋਈ ਖਾਸ ਨਹੀਂ ਦੀ ਉਹ ਮੂਹਰੇ ਦੇ। ਹਾਂ, ਬਸ ਪਹਾੜੀ ਹੈ। ਹਾਂ, ਕੁਛ ਨਹੀਂ ਤੇ ਆਮ ਪਹਾੜੀ ਹੈ ਤੇ।
ਹਾਂ, ਆਮ ਹੀ ਪਹਾੜੀ ਸੀਗੀ। ਇੱਕ ਰਸਤਾ ਸਭ ਨੂੰ ਤੰਗ ਸੀਗਾ, ਹੋਰ ਤਾਂ ਕੀ ਦੇਖਣ ਨੂੰ ਵੀ ਉਹ ਜੰਗਲ ਦੇ ਵਿੱਚ ਦੀ ਜਿਵੇਂ ਜਿਵੇਂ ਜਾਂਦੇ ਆਪਾਂ, ਉਹ ਚੀਜ਼ ਸੀਗੀ ਵੀ ਦੇਖਣ ਨੂੰ ਸ਼ਾਂਤੀ ਵਾਲਾ ਮਾਹੌਲ ਸੀਗਾ। ਕੋਈ ਬਾਹਲੀ ਵੱਡੀ ਗੱਲਬਾਤ ਉਹ ਨਹੀਂ ਕਹਿ ਸਕਦੇ ਆਪਾਂ।
ਬਸ ਪੀਸ ਆਫ ਮਾਈਂਡ ਮਿਲਦਾ ਸੀਗਾ ਆਲੇ ਦੁਆਲੇ ਵਿਊ ਦੇਖ ਕੇ।
ਹਾਂ, ਬਾਲ ਵਾਲੇ ਵਿਊ ਦੇਖ ਕੇ ਬਸ ਇਹੀ ਸੀਗਾ ਵੀ ਸ਼ਾਂ ਸ਼ਾਂਤੀ ਵਾਲਾ ਮਾਹੌਲ ਸੀਗਾ, ਵੀ ਬੈਠ ਕੇ ਆ ਵੀ ਉੱਥੇ ਵੀ ਚੌਂਕੜਾ ਮਾਰ ਕੇ ਬੈਠ ਕੇ ਵੀ ਸਿਮਰਨ ਕਰੀ ਚਲੋ ਬੈਠੇ, ਵੀ ਐ ਸ਼ਾਂਤੀ ਸੀਗੀ।
ਹਾਂ, ਵੀ ਮੈਡੀਟੇਸ਼ਨ ਕਰੋ ਬਸ,
ਹਾਂ,
ਇਹ ਗੱਲ ਸਹੀ ਹੈ।
ਰਿਲੈਕਸ ਕਰੋ।
ਵੀ ਉੱਥੇ ਜਾ ਕੇ ਦਿਮਾਗ ਜਮਾਂ ਰਿਲੈਕਸ ਹੋ ਜਾਂਦਾ ਸੀਗਾ, ਹੋਰ ਦੇਖਣ ਦਿਖਾਉਣ ਵਾਲਾ ਕੁਝ ਨਹੀਂ ਸੀਗਾ ਉੱਥੇ। ਕਿਉਂ ਮਨਿੰਦਰ ਸਿੰਘ?
ਹਾਂ ਹਾਂ, ਮਨ
ਬੋਲਿਆ ਕਰ ਐ।
ਬੋਲਿਆ ਕਰੋ, ਮੈਂ ਵੀ ਤਾਂ ਬੋਲੀ ਜਾਂਦੀ ਵਿੱਚ ਵਿੱਚ।
ਹਾਂ, ਉੱਚੀ ਐ ਉੱਚੀ ਬੋਲਿਆ ਜਾਂਦਾ ਵੀ ਥੋੜਾ ਜਿਹਾ ਪਤਾ ਲੱਗਦਾ ਹੁੰਦਾ ਨਾ।
ਨਹੀਂ ਨਹੀਂ, ਠੀਕ ਆ।
ਕਹੋ ਕਿ ਪੀਸ ਆਫ ਮਾਈਂਡ ਲਈ ਉਹ ਜਗ੍ਹਾ ਵਧੀਆ ਹੈ,
ਓਕੇ।
ਹਾਂ
ਬੋਲੋ।
ਨਾ ਨਾ, ਵਧੀਆ ਪੀਸ
ਪੀਸ ਆਫ ਮਾਈਂਡ ਲਈ ਉਹ ਜਗ੍ਹਾ ਬਹੁਤ ਵਧੀਆ।
ਹਾਂ, ਆ ਪਿੱਛੇ ਪਿੱਛੇ ਗੁਰਵਿੰਦਰ ਤੁਹਾਨੂੰ ਦਿਖਾ ਨਹੀਂ ਸਕਦੇ ਹੈਗੇ ਹੁਣ, ਨਹੀਂ ਦਿਖਾ ਵੀ ਗੁਰਵਿੰਦਰ ਵੀ ਦਿੰਦੇ।
ਬਹੁਤ ਵਧੀਆ, ਆਰਾਮ ਨਾਲ ਪਾਠ ਪੂਜਾ ਕਰਨ ਨੂੰ।
ਉਹ ਕਹਿੰਦੇ ਵੀਰੇ ਮੈਨੂੰ ਵਿੱਚ ਲਿਓ ਨਾ, ਵੀ ਵੀਡੀਓ ਦੇ ਵਿੱਚ ਮੇਰੇ ਸ਼ਕਲ ਨਾ ਦਿਖਾਇਓ, ਵੀ ਮੈਨੂੰ ਬੋਲਦੀ ਨੂੰ ਸੁਣਾਈ ਚੱਲੋ।
ਹਾਂ
ਹਾਂ, ਵੀ ਮੇਰੀ ਸ਼ਕਲ ਨਾ ਦਿਖਾਇਓ।
ਹਾਂ, ਕਹਿੰਦੇ ਲੱਕੜ ਦਾ ਕੰਮ ਬਹੁਤ ਹੁੰਦਾ ਦੇਖ।
ਹਾਂ ਲੈ, ਉਹ
ਉਹ ਆ ਉਹਨੇ ਕੀ ਹੁੰਦਾ ਮਨ ਬੈੱਡ ਬੁੱਡ ਹੋਰ ਅਲਮ ਗਲਮ।
ਹੁਣ ਆਪਾਂ ਦੇਖੀਏ ਦੇਖਾਂ। ਲਓ ਜੀ, ਪਹੁੰਚ ਗਏ ਦੁਬਾਰਾ ਫੇਰ ਟੇਕ ਚੌਂਕ ਰੋਡ ਤੇ ਚੜ ਗਿਆ, ਹਾਈਵੇ ਰੋਡ ਤੇ।
ਗੜੀ ਵਾਲਾ ਇੱਧਰ ਬਣਿਆ ਹੋਇਆ ਸੀ ਚਮਕੌਰ ਦੀ ਗੜੀ ਵਾਲਾ
ਸ਼ਿਮਲਾ ਕੀਰਤਪੁਰ ਸਾਹਿਬ ਵਾਲਾ ਰੋਡ ਚੜ੍ਹ ਗਏ ਆ, ਚੰਡੀਗੜ੍ਹ ਰੋਡ।
ਜਿਹਦੇ ਆਪੋਜ਼ਿਟ ਬੋਟਿੰਗ ਹੋ ਰਹੀ ਸੀ।
ਤੇ
ਬੋਟਿੰਗ ਦੇਖਣੀ ਆ, ਬੋਟਿੰਗ।
ਨਹੀਂ, ਬੋਟਿੰਗ ਨਹੀਂ, ਉਹ ਜਿਹੜੇ ਸਾਹਮਣੇ ਵਾਲੀ ਜਗ੍ਹਾ ਉਹ ਦੇਖਣੀ।
ਰਸਤੇ ਜਾਂਦੇ ਹੋਏ ਦਿਖਾਉਣਾ ਫਿਰ ਤੁਹਾਨੂੰ
ਉਹ ਫਿਰ ਟਾਈਮ ਵੱਧ ਚਾਹੀਦਾ ਉਹਦੇ ਲਈ, ਉਹ ਛੋਟਾ ਨਹੀਂ ਹੈਗਾ।
ਹੋਰ ਮਾੜੇ ਮੋਟੇ ਜਿਹੜੇ ਜਗ੍ਹਾ ਦੇਖਣ ਵਾਲੇ ਹੋਊਗੀ।
ਆ ਦੇਖੋ ਸੁੰਦਰ ਨਗਰ ਦੀ ਲੇਕ ਦਾ ਵਿਊ, ਜ਼ੂਮ ਕਰ।
ਦੇ ਖਤਮ ਕੀਤੀ ਪਿਆ। ਦੇਖੋ ਸੁੰਦਰ ਨਗਰ ਦੀ ਲੇਕ, ਦੇਖੋ ਕੀ ਗੰਦ ਪਾਇਆ ਪਿਆ ਵੀ ਇਹਨੂੰ ਕੋਈ ਸਾਫ ਸਫਾਈ ਕੀਤੀ ਨਹੀਂ ਕਿਸੇ ਨੇ।
ਹੂੰ। ਹਾਂ,
ਦੇਖੋ ਮੁੜ ਕੇ ਪਾਣੀ ਮੁੱਕ ਗਿਆ, ਉਹ ਤੇ ਸਫਾਈ ਕਰਦੇ ਲਾ ਦਿੰਦੇ ਨਾ ਉਹ।
ਪਾਣੀ ਮੁੱਕ ਗਿਆ। ਹਾਂ ਹਾਂ, ਉਹ ਸਫਾਈ ਚੱਲਦੀ ਆ, ਉਹਦੇ ਪਲਾਂਟ ਲਾਇਆ ਹੋਇਆ ਵਿਚਾਲੇ।
ਹਾਂ, ਪਲਾਂਟ ਲਾਇਆ ਵਾ ਸਫਾਈ ਕਰਨ ਨੂੰ।
ਹੂੰ, ਚੱਲ ਰਿਹਾ ਪ੍ਰੋਸੈਸ।
ਹਾਂ, ਪ੍ਰੋਸੈਸ ਚੱਲ ਰਿਹਾ ਹੈਗਾ।
ਹੂੰ
ਉਹ ਇੱਧਰ ਪੁਰਾਣਾ ਰੋਡ ਦੇ ਨਾਲ ਜਿਹੜਾ ਸੱਜੇ ਹੱਥ ਜਾਂਦਾ ਹੈਗਾ, ਸੱਜੇ ਹੱਥ ਪੁਰਾਣਾ ਰੋਡ ਆ।
ਹੂੰ ਹੂੰ ਜਿਹਦੇ ਆਪਾਂ ਜਾਂਦੇ ਹੁੰਦੇ ਸੀ ਆਮ।
ਤੇ ਉਹ ਪੁਰਾਣੇ ਰੋਡ ਨਹੀਂ ਜਾਂਦੇ। ਆਹ ਸੁੰਦਰ ਨਗਰ ਦੀ ਲੇਕ ਖਾਂਦੇ ਜਾਂਦੇ ਰੋਡ ਪਰ, ਕਦੇ ਇੱਧਰ ਨੂੰ ਕਦੇ ਉੱਧਰ ਨੂੰ।
ਨਹੀਂ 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 ਨਹੀਂ,
ਮਾਨੀ ਨਾ ਮਾਨੀ।
ਆ ਮੈਨਿੰਗ ਹੋਈ ਵੀ ਆਇਆ।
ਉਹ ਇਹਨੇ ਲੈ ਲੈਣਾ। ਉਹ ਜਿਵੇਂ ਹੁਣ ਮੰਨ ਜੀਓ।
ਆ ਜਿਹੜੇ ਫੋਰਸ ਵਾਲੀਆਂ ਗੱਡੀਆਂ ਨੇ ਨਾ, ਜਿਹੜੇ ਨਵੇਂ ਤਿਆਰ ਕਰਾਉਂਦੇ ਨੇ, ਉਹ ਲੋਕ ਐਂ ਤਿਆਰ ਕਰਾਉਂਦੇ ਨੇ, ਸੀਟਾਂ ਸ਼ੂਟਾਂ ਆਪ ਲਵਾ ਕੇ ਫਿਰ ਵਧੀਆ ਤਰੀਕੇ ਨਾਲ।
ਹੂੰ ਹੂੰ ਛੇ ਸੱਤ ਸੱਤ ਅੱਠ ਬੰਦਿਆਂ ਨੂੰ ਬਹੁਤ ਆ ਫਿਰ ਉਹ।
ਹਾਂ
ਉਹ ਯਾਰ ਜੇ ਆਪਾਂ ਊਂ ਲਾਈਏ ਮੰਨ ਲਾ, ਪੈਸੇ ਤਾਂ ਕਿਲੋਮੀਟਰਾਂ 'ਚ ਲੈਣੇ ਨੇ।
ਹਾਂ ਹਾਂ ਲੈ
ਇਹ ਤਾਂ ਜੇ ਹੁਣ ਆਪਾਂ ਇਕੱਲੇ ਨੇ ਲੈ ਕੇ ਜਾਣੇ ਹੁਣ ਇਹ ਛੇ ਸੱਤ ਜਾਣੇ ਹੋਣਗੇ, ਚਾਰ ਪੰਜ ਫਿਰ ਤਿੰਨ ਮੰਨ ਚਾਰ ਫੈਮਲੀਆਂ ਹੁੰਦੀਆਂ, ਮਤਲਬ ਤਿੰਨੇ ਲਾ ਲਾ, ਛੇ ਬੰਦੇ ਹੋ ਗਏ।
ਦੇ ਦੇ। ਉਹ ਇਹ ਲੋਕ ਸੋਚਦੇ ਨਹੀਂ ਹੈਗੇ ਲੋਕ ਇੱਥੇ। ਹਾਂ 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 ਲੈ।
ਠੀਕ ਆ, ਜੇ
ਕੱਲ ਦਾ।
ਹਾਂ
ਵੀਹ ਰੁਪਈਏ ਵੀ ਹੋਏ ਜੇ ਕਿਲੋਮੀਟਰ ਅਬਲਾ ਵੀਹ ਹੋ।
ਯਾਰ, ਪਤਾ ਵੀ ਗੱਲ ਕੀ ਆ ਮਨਿੰਦਰ, ਇਹ ਲੋਕ ਇਹ ਸੋਚ ਲੈਂਦੇ ਨੇ ਵੀ ਆਪਾਂ ਚੱਲੇ ਆ, ਸਾਨੂੰ ਦਸ ਦਸ ਹਜ਼ਾਰ ਰੁਪਇਆ ਖਰਚਾ ਆਊਗਾ, ਸਮਝ ਨਹੀਂ ਵੀ ਗੱਡੀ ਦਾ ਖਰਚਾ ਜੇ ਵੱਧ, ਜਿਵੇਂ ਸਮਝ ਲਓ ਦੂਰ ਜਾਣਾ, ਹਾਂ ਦੂਰ ਜਾਣਾ, ਦਸ ਹਜ਼ਾਰ ਰੁਪਇਆ ਖਰਚਾ ਇੱਕ ਬੰਦੇ ਦਾ ਆ ਜਾਊਗਾ, ਪਰ ਬੰਦਾ ਪੈ ਜਾਊਗਾ।
ਹੂੰ ਹੂੰ ਪੰਦਰਾਂ ਪੰਦਰਾਂ ਆ ਜੂ। ਹੂੰ
ਇਹ ਵੀ ਇਹ ਸੋਚ ਕੇ ਚੱਲ ਪਾਉਂਦੇ ਨੇ
ਹੂੰ ਹੂੰ
ਵੀ ਰਿਲੈਕਸ ਤਾਂ ਜਾਵਾਂਗੇ ਨਾਲੇ।
ਹੂੰ
ਆਪਾਂ ਕਹਿੰਦੇ ਲਓ ਯਾਰ ਇੰਨਾ ਮਹਿੰਗਾ ਪਊ ਸਿਸਟਮ, ਆਪਾਂ ਨਹੀਂ ਉਹ ਕਰ ਸਕਦੇ, ਫਰਕ ਜੀ ਦਾ ਪੈਂਦਾ। ਲਓ ਜੀ, ਟਨਲ ਨੰਬਰ ਪਹਿਲੀ, ਉਧਰੋਂ ਪੰਜਵੀਂ ਆ, ਪਹਿਲੀ ਪਹਿਲੀ ਟਨਲ ਆ ਗਈ।
ਸੱਤ ਸੌ ਚਾਲੀ ਚਾਲੀ ਮੀਟਰ, ਸੱਤ ਸੌ ਚਾਲੀ ਮੀਟਰ ਦੀ ਹੈ।
ਸੱਤ ਸੌ ਚਾਲੀ ਮੀਟਰ ਦੀ ਟਨਲ ਆ ਇਹ।
ਉਹ ਦੇਖੋ ਸਾਹਮਣੇ। ਹੁਣ ਹੁਣ ਦੇਖੋ ਵਿਊ ਵਧੀਆ ਨਾ। ਪਾਪਾ ਦੀ ਸਾਹਮਣੇ, ਬਾਪ
ਦੇਖੋ ਕਿੰਨਾ ਸੋਹਣਾ ਹੁਣ ਵਿਊ ਆਉਂਦਾ ਹੈਗਾ। ਦੇਖੋ ਰਾਤ ਰਾਤ ਨੂੰ ਤਾਂ ਪਤਾ ਨਹੀਂ ਲੱਗਦਾ ਸੀਗਾ
ਹੂੰ ਹੂੰ
ਅਕੇ ਦੇਖੋ ਸਾਹਮਣੇ, ਮਮਾ ਸਾਹਮਣੇ।
ਤੇ ਹੁਣ ਪਤਾ ਲੱਗਦਾ ਹੈਗਾ।
ਹਾਂ ਪੁੱਤ, ਟਨਲ। ਬਾਬੂ ਸਾਹਮਣੇ, ਉਹ ਸਾਹਮਣੇ।
ਆਹ ਦੇਖੋ ਸਾਹਮਣੇ ਆਹ ਕੈਮਰੇ ਲੱਗੇ ਹੋਏ ਨੇ ਸਾਹਮਣੇ ਆ ਉੱਪਰ।
ਹੂੰ
ਬਾਬਾ
ਸਾਹਮਣੇ ਟੂਲ ਟੈਕਸ ਆ ਗਿਆ, ਕਿੱਥੇ ਵਾਲਾ ਗਿਆ ਇਹ?
ਸਾਈਡਾਂ ਤੋਂ ਰਾਹ ਰੂ ਹੁੰਦੇ ਨੇ।
ਉਸ ਤੋਂ ਬਾਅਦ
ਹੈਂ?
ਕਿੱਥੇ ਵਾਲਾ ਟੂਲ ਟੈਕਸ ਆ ਗਿਆ ਇਹ?
ਉਹ ਜਿਹੜਾ ਰਾਤ ਆਪਾਂ ਪੜ੍ਹਦੇ ਸੀ ਬਲੋਚ ਬਲੋ- ਬਚੋਲ ਵਾਲਾ, ਬਲੋਚ ਵਾਲਾ।
ਬਲੋਚ
ਯੈਲੋ ਬਾਬਾ ਜੀ ਸਾਈਕਲ।
Toll tax.
ਤਾਂ ਬਹੁਤ ਫਾਇਦਾ ਹੋ ਗਿਆ।
ਬਲੋਚ ਟੂਲ ਟੈਕਸ।
ਚੱਲ ਬੋਲੋ, ਊਂ ਵੀ ਆ ਮਨ ਬਹੁਤ ਫਾਇਦਾ ਹੋ ਗਿਆ।
ਕਿੰਨਾ ਨਗਾ ਟੋਲ ਪਲਾਜ਼ਾ?
ਉਰੋਂ ਹੌਲੀ ਹੌਲੀ ਚੱਲ ਹੁਣ ਖੜ ਜਾ ਇੱਥੇ ਕੀ ਰੋਕ ਲਾ।
ਨਾ ਨਾ,
ਉਰੇ ਜੀ ਲਾ ਲਾ ਕਿਤੇ, ਉਰੋਂ ਜੇ ਕਿਤੇ ਚੱਲ।
ਪਤਾ ਵੀ ਗੱਲ ਕੀ ਸੀ ਅਮਨਿੰਦਰ,
ਜਨਾਬ।
ਟਨਲ ਤੋਂ ਵਿੱਚੋਂ ਬਾਹਰ ਨਿਕਲ ਕੇ ਆਪਾਂ ਆ ਗਏ ਹੁਣ।
ਹੂੰ।
ਹੈਂ, ਹਾਂ, ਦੇਖਦੇ ਆ ਕਿਤੇ ਕਿਸੇ ਪਾਸੇ ਨਾਸ਼ਤਾ ਕਰਨ ਵਾਸਤੇ ਨਾ,
ਉਹ ਵੀ ਹੁਣ ਕਿਤੇ ਨਿਗਾਹ ਰੱਖੀ ਉਹ ਹੋ ਕੋਈ ਰੈਸਟੋਰੈਂਟ ਹੋਵੇ ਨਾ, ਵਧੀਆ ਉਹ ਹੋਵੇ।
ਵਧੀਆ ਨਾਸ਼ਤਾ ਕਰਨ ਵਾਸਤੇ ਦੇਖਦੇ ਆ ਜਗ੍ਹਾ ਕੋਈ।
ਜਿੱਥੇ ਵੱਧ ਗੱਡੀਆਂ ਖੜੀਆਂ ਨੇ ਨਾ, ਉੱਥੇ ਫਿਰ ਉਹ ਹੁੰਦਾ, ਤਾਜ਼ੀ ਹੁੰਦੀ ਹੈ ਚੀਜ਼।
ਹੂੰ, ਹਾਂ ਹਾਂ ਹਾਂ, ਉਹ ਵੀ ਫਰਕ ਹੁੰਦਾ, ਗੱਡੀਆਂ ਖੜੀਆਂ ਹੁੰਦੀਆਂ ਨੇ ਸਾਹਮਣੇ ਵੀ ਕੋਈ, ਹਾਂ, ਚੱਲਦੀ ਕਰਕੇ ਉਹਦੇ ਵਿੱਚ ਕੋਈ ਨਾ ਕੋਈ ਤਾਂ ਗੁਣ ਹੁੰਦਾ ਹੀ ਆ, ਅਗਲਾ ਤਾਂ ਹੀ ਰੁਕਦਾ।
ਜਿੱਥੇ ਕੋਈ ਉਹਦੇ ਚੀਜ਼ ਚੱਲਦੀ ਕਰਕੇ ਫਰਕ ਆ ਨਾ ਉਹਨਾਂ ਦਾ। ਉਹਨਾਂ ਦਾ ਕਿਹੜਾ ਕੋਈ ਬੇਹੀ, ਨਾਲੇ ਫਿਰ ਉੱਥੇ ਬੇਹੀ ਨਹੀਂ ਨਾ ਹੁੰਦੀ ਚੀਜ਼।
ਹਾਂ ਹਾਂ ਹਾਂ
ਹੁਣ ਜਿਹੜਾ ਕੋਈ ਸੁੰਨਾ ਜਿਹਾ ਵਿਚਾਰਾ, ਜਿਹਦੇ ਕੋਈ ਆਉਂਦੀਆਂ ਦੋ ਗੱਡੀਆਂ ਨੇ, ਉਹਨਾਂ ਵਿਕਦਾ ਹੀ ਨਹੀਂ ਕੁਛ, ਉਹ ਤਾਂ ਫਿਰ ਖੜੂਗਾ ਹੀ ਖੜੂਗਾ।
ਹਾਂ, ਹੂੰ, ਬਿਲਕੁਲ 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 ਬਿਲਕੁਲ।
ਉਹ ਵੀ ਸਾਈਡਾਂ ਦੇ ਮਨ ਹੋਟਲੇ ਬਣੇ ਹੋਏ ਨੇ।
ਹੂੰ,
ਇਹ ਪਹਿਲਾਂ ਦੂਜੀ ਰੋਡ ਤੇ ਹੋਣਗੇ ਨਾ
ਹਾਂ ਹਾਂ,
ਹਾਂਜੀ, ਸਾਹਮਣੇ ਬਿਹਾਰ ਦੋ ਹਜ਼ਾਰ ਚੌਦਾਂ ਬਾਬਾ ਜੀ
ਜਿਹੜੇ ਉਹ ਬਣੇ ਹੋਏ ਨੇ, ਜਿਹੜੀ ਪਹਿਲਾਂ ਰੋਡ ਸੀ।
ਹੂੰ,
ਸਾਹਮਣੇ। ਫੋਰ ਸਟੇਟਸ ਨੇ।
ਹੂੰ
ਬਹੁਤ ਉਹ ਸਾਹਮਣੇ ਵੀ
ਹਾਂਜੀ ਪੁੱਤ, ਸਾਹਮਣੇ। ਬਾਬਾ ਸਾਹਮਣੇ। ਸਾਹਮਣੇ ਕਹਿ ਦੇ।
ਗੱਡੀ ਗੱਡੀ ਗੱਡੀ
ਹਾਂਜੀ।
ਹੂੰ
ਚਲਾਉਣ ਦਾ ਉਹ ਆਉਂਦਾ ਤਾਂ ਸਾਹਮਣੇ ਪਹਾੜੀ 'ਚ ਨਜ਼ਾਰਾ ਗਾਉ।
ਬਾਬਾ ਜੀ ਸਾਹਮਣੇ।
ਹੂੰ ਹਾਂਜੀ ਹਾਂਜੀ, ਸਾਹਮਣੇ ਆ।
ਅਮਰਿੰਦਰ ਕਹਿ ਦੇ ਸਾਹਮਣੇ ਭਾਈ, ਸਾਹਮਣੇ ਆ ਕਰ ਗੱਲ। ਨਹੀਂ, ਸਾਹਮਣੇ ਸਾਹਮਣੇ। ਹਾਂਜੀ ਹਾਂ, ਸਾਹਮਣੇ ਠੀਕ ਆ।
ਹਾਂ,
ਬਾਬਾ ਸਾਹਮਣੇ।
ਸਾਹਮਣੇ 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 ਭਾਈ ਸਾਹਮਣੇ।
ਬਸ ਠੀਕ ਹੈ, ਚਲੋ। ਪਲੀਜ਼।
ਮੈਂ ਗੁਜਰਾਂ।
ਕਿਆ ਬਾਤਾਂ ਨੇ, ਦੇਖ ਲੈ ਤੂੰ ਵੀ ਲੋਕ ਜਾਣੀ ਕਿ ਊਂ ਚਾਹੇ ਕੱਚੇ ਜਿਹੇ ਪਹਾੜ ਨੇ ਆ ਸਾਹਮਣੇ।
ਹਾਂ, ਇਹ ਪੱਕੇ ਨਹੀਂ ਨਾ ਹੈਗੇ।
ਹਾਂ, ਕੱਚੇ ਜਿਹੇ ਕੱਚੇ ਜਿਹੇ ਪਹਾੜ ਨੇ, ਵੀ ਪੱਕੇ ਪੱਥਰਾਂ ਵਾਲੇ ਪਹਾੜ ਜਿਹੇ ਨਹੀਂ ਹੈਗੇ, ਮਿੱਟੀ ਵਾਲੇ ਪਹਾੜ ਨੇ ਇਹ।
ਇਹ ਕੋਈ ਇਹ ਚ ਪੱਥਰ ਵਾਲਾ,
ਹਾਂ ਹਾਂ
ਬਾਕੀ ਕੱਚੇ ਨੇ।
ਜ਼ਿਆਦਾਤਰ ਮੇਰੇ ਹਿਸਾਬ ਨਾਲ ਮਿੱਟੀ ਵਾਲੇ ਪਹਾੜ ਉਹ ਹੁੰਦੇ ਨੇ ਲੈਂਡਸਲਾਈਡ।
ਹਾਂ
ਉਹਨਾਂ ਦੀ ਖਤਰਾ ਵੱਧ ਹੁੰਦਾ ਦੂਜਿਆਂ ਨਾਲ।
ਹਾਂ, ਉਹੀ ਜਾਂ ਜਾਂ ਡਿੱਗਦੇ ਹੁੰਦੇ ਨੇ ਕੱਚੀ।
ਹਾਂ, ਪੱਕੇ ਨੇ ਤਾਂ ਇੱਕ ਵਾਰ ਉਹਦਾ ਡਾਇਨਾਮਾਈਟ ਨਾਲ ਬ- ਗੁੱਸੇ ਜਦ ਮੰਨ ਸੁਰੰਗਾਂ ਸਰੰਗਾਂ ਬਣਾਉਂਦੇ ਨੇ ਨਾ ਉਹ,
ਹਾਂ, ਜਦੋਂ ਕੰਮ ਧਰਨ ਉਹ ਧੜਕਣ ਹੋ ਗਏ ਤੇ।
ਹਾਂ, ਉਹਨਾਂ 'ਚ ਦਰਾਰਾਂ ਪੈ ਜਾਂਦੀਆਂ ਨੇ।
ਹਾਂ,
ਫਿਰ ਉਹਨਾਂ 'ਚੋਂ ਜਦ ਦਰਾਰ ਪੈ ਗਈ, ਫਿਰ ਉਹ ਡਿੱਗ ਕੇ ਹੀ ਖੜਦੇ ਨੇ।
ਦੇਖ ਕੇ ਖੜਦੇ ਨੇ।
ਜਿਹੜੇ ਮਾੜੀ ਮੋਟੀ ਰਹਿ ਗਈ ਜਾਂ ਕੁਝ ਹੋਰ ਆ, ਇਹਦੇ 'ਚ ਇਹੀ ਚੱਕਰ ਆ।
ਹਾਂ,
ਇੱਥੇ ਰੰਗ ਕੈਸੇ ਕਰਦੇ ਨੇ ਲੋਕ।
ਕਿਆ ਬਾਤਾਂ ਨੇ,
ਰੰਗ।
ਨਹੀਂ ਹੁੰਦਾ ਫਿਰ ਲੋਕਾਂ ਦਾ। ਲਓ ਜੀ, ਆਪਾਂ ਖੜ ਕੇ ਲੰਚ ਕਰਨ ਵਾਸਤੇ ਇੱਥੇ।
ਤੇ ਕਰਦੇ ਆ ਲੰਚ। ਭੁੱਖ ਲੱਗੇ, ਸਵੇਰੇ ਨਾਸ਼ਤੇ 'ਚ ਬੜਾ ਕੀਤਾ ਨਹੀਂ ਹੈਗਾ ਵੀ ਇੱਕ ਪਰੌਂਠਾ ਜਿਹਾ ਖਾਧਾ ਸੀਗਾ। ਤੇ ਹੁਣ ਇੱਥੇ ਰੱਜ ਕੇ ਖਾਵਾਂਗੇ ਰੋਟੀ, ਨਾਲੇ ਪੀਵਾਂਗੇ ਚਾਹ ਕੌਫੀ, ਫਿਰ ਉਸ ਤੋਂ ਅੱਗੇ ਚੱਲਾਂਗੇ ਫਿਰ ਗਾਂਹ ਨੂੰ। ਕੋਲਡ ਕਾਫੀ ਪਹੁੰਚ ਗਈ ਆ
ਕਾਰ 'ਚ ਬਹਿ ਕੇ ਦੇਖ। ਹਾਂ,
ਤੇ ਬਾਕੀ ਖਾਣ ਨੂੰ ਮੰਗਾਇਆ ਜਿਹੜਾ ਮਨਚੂਰੀਅਨ, ਉਹ ਵੀ ਆ ਰਿਹਾ।
ਖਾ ਲੈ ਪੁੱਤ, ਕਾਰ 'ਚ ਬਹਿ ਕੇ ਦੇਖ।
ਨਾ ਦੱਸੋ।
ਲਓ ਵੀ ਆ ਗਿਆ ਮਨਚੂਰੀਅਨ
ਆ ਕੋਕ ਦੇ ਮੈਨੂੰ ਉਹ ਕੋਕ।
ਤੇ ਵੀ ਕੋ ਆ ਪੁਲ ਕ੍ਰਾਸ।
ਹਾਂ, ਉਹੀ ਦੇਖਣ ਨੂੰ ਇਹਨਾਂ ਦੀ ਇਹ ਉਹੀ ਆ ਮੈਨੂੰ ਲੱਗਦਾ ਜਿਹੜੀ ਆਪਣੇ ਆਉਂਦੀ ਹੈ ਸਤਲੁਜ।
ਹੂੰ ਆਹੋ, ਉਹੀ ਹੋਊਗੀ।
ਸਤਲੁਜ ਆ ਕਿ ਬਿਆਸ?
ਨਹੀਂ, ਉਹ ਹੁੰਦੀ ਹੈ ਕੀ ਆ
ਸਤਲੁਜ ਆ, ਸਤਲੁਜ ਹੀ ਆਉਂਦੀ ਆ।
ਨਾ, ਇਹ ਨਾਂ ਨਹੀਂ ਮੈਨੂੰ ਪਤਾ ਕਿਹੜੀ ਆ। ਗਾਹਾਂ ਜਾ ਕੇ ਬਹੁਤ ਵੱਡੀ ਬਣਦੀ ਆ ਨਦੀ, ਇਹ ਨਹੀਂ ਗੱਲ ਨਹੀਂ।
ਹਾਂ, ਜੁੜੀ ਜਾਂਦੀਆਂ ਹੋਣਗੀਆਂ ਇਹ।
ਹਾਂ, ਉਹ ਜਾਂਦੇ ਨੇ ਪੰਜਾਬ ਵਾਲੇ ਝੋਟੇ ਆ ਦੇ ਜਾਂਦੇ।
ਸਤਲੁਜ ਹੀ ਆ ਇਹ।
ਸਤਲੁਜ ਆ, ਮੈਨੂੰ ਵੀ ਨਾਂ ਨਹੀਂ ਮੇਰੇ ਧਿਆਨ ਚ ਕਿਹੜੀ ਆ ਦੇਖ।
ਹੂੰ ਉਹ ਗੋਬਿੰਦ ਸਾਗਰ ਝੀਲ ਤੋਂ ਜਾ ਕੇ ਫਿਰ ਭਾਖੜਾ ਬਣ ਜਾਂਦੀ ਹੈ ਨਾ।
ਹਾਂ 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 ਬਸ
ਚਲੋ ਯਾਰ।
ਕੀ ਹੋ ਗਿਆ ਕਰਮਨ?
ਆ ਨਵਾਂ ਕੋਈ ਬ੍ਰਿਜ ਬਣ ਰਿਹਾ, ਨਵਾਂ ਬਣਿਆ।
ਹੂੰ
ਉਹ ਦੇਖ ਟਨਲ ਬਣ ਰਹੀ, ਉਹ ਵੀ ਦੇਖ ਅੰਦਰ ਕੋਈ
ਕਰਮਨ ਮੇਰੇ ਦੇ ਯਾਰ, ਇਹ ਮਨਿੰਦਰ ਇਹਨੂੰ ਕਹਿ ਦੇ ਬਹਿ ਜਾਵੇ।
ਕਰਮਨ ਬਹਿ ਜਾ ਉਰੇ, ਬਹਿ ਜਾ।
ਮੇਰੇ ਪੈਰ ਤੋਂ ਵੱਜੀ
ਥੱਲੇ ਕੋਈ ਟਨਲ
ਹਾਂ, ਬਹਿ ਜਾ ਉਰੇ।
ਜਾਂਦੀ ਆ, ਦੋ ਵਾਰ ਵੱਜੀ।
ਬਣ ਰਹੀ ਆ ਥੱਲੇ।
ਹੂੰ
ਇਹਨੂੰ ਸਭ
ਸਾਹਮਣੇ ਪਿੱਲਰਾਂ ਚੱਕਿਆ ਪਿਆ ਰੋਡ, ਦੇਖ ਤੂੰ ਦੇਖਦੀ ਨਾ ਰੋਡ ਪਿੱਲਰਾਂ ਚੱਕਿਆ ਪਿਆ।
ਹੂੰ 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 ਹਾਂ ਹਾਂ ਹਾਂ,
ਪੱਕੇ ਦੇਖੋ।
ਉਹ ਦੇਖ
ਵੈਰੀ ਗੁੱਡ।
ਆ ਗਿਆ ਸਾਹਮਣੇ ਕੈਮਰਾ, ਸਾਡੀ ਛਿਆਲੀ ਦੀ ਸਪੀਡ ਆ ਦੇਖੋ ਵੀ। ਵਨ ਵੇ ਹੋ ਗਿਆ ਵੀ ਜਾਣੀ ਸਿੰਗਲ ਰੋਡ ਹੋ ਗਿਆ। ਆ ਉੱਪਰੋਂ ਪਹਾੜ ਗਿਰਿਆ ਵਾ ਦੇਖੋ ਮਿੱਤਰੋ, ਆ ਦੇਖੋ ਕਿਵੇਂ ਕਿਵੇਂ ਗਿਰਿਆ ਪਹਾੜ।
ਹਾਂ ਸੁੱਖੀ, ਗੱਲ ਬੋਲੀ ਅੱਜ ਲਵਾ ਲਈ ਤਾਂ ਬੋਲੀ ਤਾਂ ਬਿੱਲ ਬਣਾ ਲਿਆ?
ਦੇਖ ਕਿੱਡਾ ਤਕੜਾ ਨੁਕਸਾਨ ਹੋਇਆ ਉਹ।
ਕੋਈ ਨਹੀਂ ਬਣਾਇਆ ਹਜੇ ਤੱਕ। ਉਹ ਉਹ ਕਹਿੰਦੇ ਉਹ ਲੱਗੋ ਐਤਕੀ ਪਰਫਾਰਮਾ ਜਿਹਾ ਲੱਗਣਾ ਇੱਕ, ਜਿਹਦੇ ਸਾਈਨ ਹੋਇਆ ਕਰਨਗੇ।
ਮੈਂ ਇੱਧਰ ਵੀ ਕਰ ਦੇਣਾ ਚਾਹੀਦਾ ਕੁਛ।
ਹਾਂ,
ਸਾਹਮਣੇ ਜਿਹੜੀ ਸਭ ਤੋਂ ਵੱਡੀ ਟਨਲ ਆ ਗਈ ਵੀ ਆਪਣੇ ਕਿਹੜੀ ਉਹ ਪੰਜਾਬ ਤੋਂ ਚੱਲਦੇ ਜਿਹੜੀ ਟਨਲ ਨੰਬਰ ਇੱਕ, ਕਿੱਡਾ ਪਹਾੜ ਦੇ ਕੱਟ ਕੇ ਉਹ ਕੀਤਾ ਹੋਇਆ ਉਹ,
ਬਿਨਾਂ ਉਹ ਪਹਿਲਾਂ ਚਾੜੇ ਤੋਂ ਬਿਨਾਂ। ਹੂੰ
ਬਹੁਤ ਵੱਡਾ ਪਹਾੜ ਕਟਿਆ ਹੋਇਆ,
ਅੱਛਾ, ਪਹਿਲਾਂ ਪੈਣੀ ਹੀ ਨਹੀਂ ਹੈਗੀ ਹੁਣ।
ਬਹੁਤ ਹੀ ਜ਼ਿਆਦਾ ਵੱਡਾ ਪਹਾੜ।
ਅੱਛਾ ਠੀਕ ਆ।
ਅੱਛਾ ਠੀਕ ਹੈ।
ਫਿਰ ਮੰਨ ਉਹ ਬੰਦਾ ਉਹਦੇ 'ਚ ਫਿਰ ਉਹ ਖਾ- ਨਾਲੇ ਕਹਿੰਦੇ ਖਾਤਾ ਖੂਤਾ ਨੰਬਰ ਲੈ।
ਇਹ ਆ ਗਈ ਟਨਲ, ਸਭ ਤੋਂ ਵੱਡੀ ਟਨਲ ਆ ਗਈ ਇਹ ਆਪਣੇ ਐਂਟਰ ਕਰਨ ਲੱਗੇ।
ਪਾਪਾ ਜੀ ਹਵਾ
ਹਾਂ ਹਾਂ,
ਬਾਏ।
ਤਕਰੀਬਨ ਦੋ ਕਿਲੋਮੀਟਰ ਦੀ ਟਨਲ ਆ ਇਹ।
ਓਕੇ ਪੁੱਤ।
ਯਾਰ, ਬਾਈ ਕਹਿ ਦਿਆ ਕਰ।
ਤਾਂ ਇਹਦੇ ਕਰਦਾ ਗਾਉਂ ਹੋਇਆ ਵਾ।
ਬਾਕੀ ਸਹੀ ਗੱਲ ਆ, ਬਾਕੀ ਟਨਲਾਂ 'ਚ ਥੋੜੀ ਜਿਹੀ ਜ਼ਿਆਦਾ ਉਹ ਆ ਹਨਾ।
ਹਾਂ,
ਵਿਜ਼ੀਬਿਲਟੀ ਇਹ ਲੰਬੀ ਕਰਕੇ ਵਿਜ਼ੀਬਿਲਟੀ ਘੱਟ ਆ, ਪੱਖੇ ਨਹੀਂ ਵਧੀਆ ਲੱਗੇ ਹੋਏ।
ਉਹ ਲੰਬੀ ਕਰਕੇ ਮਨਿੰਦਰ ਹੁਣ ਇਹਦੇ ਵਿੱਚੋਂ ਕ੍ਰਾਸ ਨਹੀਂ ਹੁੰਦੀ, ਹਵਾ ਨਹੀਂ ਕ੍ਰਾਸ ਹੁੰਦੀ ਹੁਣ।
ਆਮ ਜਿਹੜੀਆਂ ਵੀਰੇ ਗਾਰੇ ਨੇ ਨਾ, ਉਹਨਾਂ ਦੇ ਸਾਈਡਾਂ ਤੇ ਬਲੋਅਰ ਲੱਗੇ ਹੋਏ ਨੇ, ਉਹ ਗਰਦਾ ਖਿੱਚ ਕੇ ਬਾਹਰ ਸਿੱਟਦੀਆਂ ਨੇ।
ਹਾਂ, ਮੈਂ
ਆਪਣੀ ਉੱਡੀ ਟੈਕਨੀਕ ਨਹੀਂ, ਇੱਥੇ ਉੱਪਰ ਲੱਗੇ ਹੁੰਦੇ ਨੇ।
ਆ ਬਲੋਰ ਦੇ ਇੱਥੇ ਇੱਥੇ ਲੱਗੇ ਵੀ ਨੇ, ਆ ਦੇਖੋ।
ਉਹ ਇਹ ਜਿਹੜੇ ਬਲੋਅਰ ਨੇ ਸਿਰਫ ਬਾਹਰ ਨੂੰ ਧੱਕਦੇ ਨੇ, ਉੱਡੇ ਬਲੋਰ ਨਹੀਂ ਹੈਗੇ ਵੀ ਇਹ ਚੱਲੀ ਜਾਣਾ ਉਹਦੇ ਆਹ ਲੱਗੇ ਹੋਏ ਨੇ।
ਹਾਂ, ਆਹ ਟਨਲ ਲੰਬੀ ਟਨਲ ਲੰਬੀ ਕਰਕੇ ਨਾ ਉਹੀ ਆ।
ਹਾਂ, ਨਹੀਂ ਇਹ ਆਮ ਕੀ ਆ, ਪੈਪਾਂ ਨਾਲ ਜੋੜ ਦਿੰਦੇ ਨੇ, ਬਲੋਰ ਪੱਕੇ ਚੱਲੀ ਜਾਂਦੇ ਨੇ, ਗਰਦਾ ਖਿੱਚੀ ਜਾਂਦੇ ਨੇ।
ਹਾਂ
ਇਹ ਕੀ ਖਿੱਚਦੇ ਨੇ?
ਹਾਂ ਹਾਂ ਬਸ ਬਸ
ਇਹਦਾ ਕੁਛ ਨਹੀਂ ਖਿੱਚਦੇ, ਇਹਦਾ ਬਸ ਇੱਕੋ ਫਾਰਮੈਲਿਟੀ ਹੈ।
ਉਹ ਫਾਰਮੈਲਿਟੀ ਹੁੰਦੀ ਹੈ ਤੇ ਹੋਰ ਕੀ ਹੋਣਾ। ਤੇ ਉਹ ਕਿੱਡਾ ਪਹਾੜ ਕੱਟ ਕੇ ਦੇਖ ਤੂੰ ਹਨਾ ਜੋ ਕੀਤਾ ਪਿਆ।
ਆਹੋ, ਫਿਰ ਤਾਂ ਹੀ ਰਾਹ ਕੱਟਦਾ ਜੇ ਵਿੱਚੋਂ ਦੀ ਘੱਟੋ ਘੱਟ ਘਟਾਉਂਦੇ ਨੇ ਫੇਰ ਹੀ ਬਣਦੀ ਆ ਗੱਲ।
ਹੂੰ ਹੂੰ
ਜੇ ਹੁਣ ਤੂੰ ਕਹੇ ਵੀ ਮਾੜੇ ਜੇ ਨਾਲ ਨਹੀਂ।
ਬਹੁਤ ਵੱਡਾ ਉਹ ਆ ਵੀ ਆਹ ਦੇਖ ਲੱਗੇ ਬਲੋਰ
ਉਹ ਹਾਂ, ਤੁਸੀਂ ਚੈੱਕ ਕਹਿ ਤੁਸੀਂ ਚੈੱਕ ਕਰ ਲਓ ਬਸ।
ਟਨਲ ਕ੍ਰਾਸ।
ਹੂੰ ਜੀ।
ਲੋ ਵੀ ਪੰਜਾਬ ਚ ਐਂਟਰ ਹੋਣ ਲੱਗਿਆ ਨਾ ਲੋ, ਆ ਗਿਆ ਗੇਟ,
ਆ ਗਿਆ ਟੈਕਸ ਵਾਲਾ ਫਿਰ।
ਆ ਨਿਕਲ ਗਿਆ ਪੰਜਾਬ ਟੈਕਸ ਵਾਲਾ ਬੱਸ। ਇਹਨੂੰ ਹੁਣ ਪਤਾ ਕੀ ਹੋਣਾ, ਨਿਕਲ ਗਿਆ ਸਮਝ ਲਓ ਵੀ ਹਿਮਾਚਲ ਚੋਂ ਪੰਜਾਬ ਚ ਐਂਟਰ ਹੋਣ ਲੱਗੇ ਆਪਾਂ। ਇੱਥੇ ਬੈਠੇ ਨੇ ਪੰਜਾਬ ਵਾਲੇ ਦਾ ਕੋਈ ਟੂਲ ਟੈਕਸ ਕੱਟਦੇ ਨਹੀਂ ਹੈਗੇ, ਹਿਮਾਚਲ ਵਾਲੇ
ਹਿਮਾਚਲ ਵਾਲੇ ਠੱਗੀ ਲਾਉਂਦੇ ਨੇ।
ਹਿਮਾਚਲ ਵਾਲੇ ਦੇ ਲੱਪਾ ਟੈਕਸ ਕੱਟਦੇ ਨੇ ਹਰੇਕ ਗੱਡੀ ਦਾ।
ਹੂੰ।
ਵੈਸੇ ਹੁੰਦਾ ਨਹੀਂ, ਪਹਿਲਾਂ ਟੈਕਸੀ ਵਾਸਤੇ ਹੁੰਦਾ ਟੈਕਸ ਟੈਕਸ ਉਹਨਾਂ ਟੈਕਸ ਭਰਨਾ ਹੁੰਦਾ ਸੀ ਟੈਕਸੀ ਨੇ ਵੀ ਉਹ 'ਚ ਵੜਨ ਵਾਸਤੇ, ਸਟੇਟ 'ਚ ਵੜਨ ਵਾਸਤੇ।
ਹੁਣ ਤਾਂ ਜੀ ਹਾਂ, ਹੁਣ ਤਾਂ ਜਿਹਨੇ ਵੀ ਹਿਮਾਚਲ 'ਚ ਵੜ
ਕਰ ਲਈ।
ਜਿਹਨੇ ਵੀ ਹਿਮਾਚਲ 'ਚ ਵੜਨਾ ਸੱਤਰ ਰੁਪਈਏ ਨੇ ਬਸ
ਹਾਂ ਹਾਂ ਉਹ
ਹਾਂ, ਹਿਮਾਚਲ ਸਟੇਟ।
ਇਕੱਲੇ ਸਿੱਧਾ ਜਾ।
ਧੱਕਾ ਹੈਗਾ ਨਾ, ਉਹ ਚੀਜ਼ ਗਲਤ ਆ। ਉਹ ਉਹ ਤਾਂ ਉਹ ਤਾਂ ਹੁੰਦਾ ਹੀ ਨਹੀਂ ਵੈਸੇ।
ਹੂੰ। ਉਹ ਕਿਹੜਾ ਪੁੱਛਦਾ ਇੱਥੇ?
ਹਾਂ ਐਂ ਪਿਆ
ਵਧੀਆ ਹੋਵੇ ਠੇਕਾ ਦੇ ਦਿੰਦੇ ਹੋਣਗੇ ਰੋਜ਼। ਹੁਣ ਦੇਖ ਲੈ ਕਿੰਨੀਆਂ ਗੱਡੀਆਂ ਐਂਟਰ ਕਰਦੀਆਂ ਨੇ ਇੱਥੋਂ।
ਦੇਖਦਾ ਹੀ ਤੂੰ, ਲੱਖਾਂ ਰੁਪਇਆ ਬਣਦਾ ਗਾ ਡੇਲੀ ਦਾ।
ਹੂੰ। ਜੇ ਜੇ ਹਜ਼ਾਰ ਗੜ ਗਈ ਤਾਂ ਸੱਤਰ ਹਜ਼ਾਰ ਬਣ ਗਿਆ।
ਲੈ ਹਜ਼ਾਰ ਕਿਉਂ,
ਜਿੱਥੇ ਬਣਦੀ ਹੋਊਗੀ ਮੇਰੇ ਹਿਸਾਬ ਨਾਲ ਘੱਟੋ ਘੱਟ
ਹੈਲੋ।
ਲੱਖਾਂ 'ਚ ਗੱਡੀ ਨਿਕਲਦੀ ਹੋਊ ਯਾਰ।
ਹਾਂਜੀ ਭੂਆ।
ਦਸ ਹਜ਼ਾਰ ਗੱਡੀ ਰੋਜ਼ ਲੰਘਦੀ ਹੋਊ।
ਨਾ ਵੱਧ ਨਿਕਲਦੀ ਹੋਊਗੀ
ਗਏ ਨੀ ਤੁਸੀਂ ਹਜੇ?
ਨਹੀਂ, ਦਸ ਹਜ਼ਾਰ ਗੱਡੀ ਥੋੜੀ ਬਹੁਤ ਆ ਜਾਂ ਚੱਲੀ ਜਾਂਦੀ ਹੈ ਚਾਰ।
ਗੁਰਪ੍ਰੀਤ ਕਦ ਜਾਊਗਾ?
ਨਾ।
ਫਿਰ ਟਰੱਕਾਂ ਦੇ ਲਹਿਦਾ ਹੋਊ ਸਭ ਦਾ।
ਮੈਂ ਤਾਂ ਉਹੀ ਦੱਸਿਆ, ਇਹ ਹੁੰਦਾ ਨਹੀਂ ਪਹਿਲਾਂ।
ਗੁੱਜੂ।
ਹੁਣ ਜਿਵੇਂ ਪਹਿਲਾਂ ਚਾ ਆਪਣੇ ਦਿੱਲੀ ਜਾਂਦੇ ਹੁੰਦੇ ਸੀ,
ਹਾਂ, ਅਸੀਂ ਤਾਂ ਪੰਜਾਬ 'ਚ ਵੜਨ ਲੱਗੇ ਹੁਣ ਦੋ ਮਿੰਟ 'ਚ।
ਉਹ ਛੋਟੀ ਜਗ੍ਹਾ ਦੀ।
ਹਾਂ, ਬਸ ਪੰਜਾਬ 'ਚ ਐਂਟਰ ਹੋਣ ਲੱਗੇ ਆ।
ਦਿੱਲੀ ਕਾਪਾ ਹੈਡਕੁਆਟਰ ਤੇ ਉਹ ਹੁੰਦਾ ਸੀ। ਲਓ ਜੀ ਆ ਗਿਆ ਟੂਲ ਪਲਾਜ਼ਾ, ਕਿਹੜਾ ਹੈਗਾ ਇਹ?
ਹੁਣ ਕੀ ਮੈਂ ਤੁਹਾਨੂੰ ਉਹ ਕਹਿੰਦਾ ਵੀ ਉਹ ਵੀ ਜਿਹੜਾ ਇਹਦਾ ਬਾਰ ਹੈ ਕੁੜੀ ਦਾ।
ਇਹ ਲਾ ਪਾਪਾ।
ਹਾਂ ਹਾਂ, ਇਹ ਤੇ ਪਤਾ ਨਹੀਂ ਨਾ।
ਲਓ ਜੀ ਅਲਟਰਾਟੈਕ ਦਾ ਪਲਾਂਟ ਆ ਗਿਆ, ਉਹ ਸਾਹਮਣੇ ਅਲਟਰਾਟੈਕ ਦਾ ਸੀਮੈਂਟ। ਲਓ ਜੀ ਕੀਰਤਪੁਰ ਸਾਹਿਬ ਐਂਟਰ ਹੁੰਦੇ ਸਾਰੇ ਸ਼ੁਰੂ ਹੋ ਗਿਆ ਜਾਮ।
ਸੜਕ ਦੀ ਸੜਕ ਦੀ ਦਿੱਕਤ ਆ, ਉੱਥੇ ਸਿੰਗਲ ਲੰਘਦੀ ਆ ਕਾਰ।
ਬਸ ਆਹ ਦੇਖੋ ਉਹ ਥੱਲੇ ਛੱਡ ਕੇ ਲੈ ਕੇ ਜਾਈ ਜਾਂਦੇ ਨੇ ਲੋਕ। ਆ ਖੜੀ ਆ ਭਾਖੜਾ, ਪਾਣੀ ਹੌਲੀ ਹੌਲੀ ਚੱਲਦੀ ਆ ਇਹ, ਤੇਜ਼ ਨਹੀਂ ਚੱਲਦੀ ਹੈਗੀ ਅੱਜ।
ਹਾਂ ਜੀ, ਕਿਵੇਂ ਹੋ ਜੀ? ਸਤਿ ਸ਼੍ਰੀ ਅਕਾਲ ਜੀ।
ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ ਸੰਗਤ ਜੀ।
ਤੂੰ ਪੈਸਾ ਮੱਖਾ ਦੇ।
ਹਾਂ ਹਾਂ
ਉਹ ਦੇਖੋ।
ਲਓ ਜੀ ਆਪਾਂ ਪਹੁੰਚ ਗਏ ਰੋਪੜ, ਖੜੇ ਆਪਣੇ ਦੋਰਾਹੇ ਵਾਲੀ ਨਹਿਰ ਤੇ। ਇੱਥੇ ਲੈਵਲ ਪੀਂਦੇ ਆ।
ਹੂੰ ਹੂੰ
ਲਓ ਜੀ, ਪੀ ਗਏ ਲੈਵਨ ਲੈਵਨ ਸੋਡਾ, ਚੱਲ ਪਿਆ ਨਹਿਰੋਂ ਨਹਿਰ, ਦੋਰਾਹੇ ਵਾਲੀ ਨਹਿਰ ਨੂੰ। ਗੱਡੀ ਦੇ ਪੁਲ ਤੋਂ ਜਾ ਕੇ ਸਮਰਾਲੇ ਨੂੰ ਘੁੰਮਾਂਗੇ।
ਆਹ ਥੱਲੇ ਦੀ ਹੋ ਗਿਆ।
ਆਹ ਦੇਖ ਇੱਥੋਂ ਗੁਰਮਿੰਦਰ, ਆਹ ਨਹਿਰ ਖਤਮ ਹੋ ਗਈ ਇੱਥੇ ਰਾਜੇ, ਇੱਥੇ ਹੈ ਹੀ ਨਹਿਰ, ਦੇਖ ਥੱਲੇ ਦੀ ਆ।
ਹਾਂ, ਇਹ ਥੱਲੇ ਦੀ ਹੈ ਮੰਨ, ਇਹ ਉਧਰਲੀ ਆ, ਇਹਦੇ ਵਾਸਤੇ ਕ੍ਰੋਸਿੰਗ।
ਇਹ ਆ ਉਹ ਨਾਲਾ ਜਿਹਾ ਇਹ ਆਹ ਨਹਿਰ ਕਿੱਡੀ ਵੱਡੀ ਦੇਖੋ।
ਹੂੰ, ਉਹਦੇ ਖਾਤਰ ਇਹ ਅੰਗਰੇਜ਼ਾਂ ਦਾ ਕਰਿਆ ਹੋਇਆ ਕੰਮ।
ਹਾਂ ਹਾਂ, ਲੈ ਆਪਣੇ ਵਾਲੇ ਕਿੱਥੇ ਕਰ ਲੈਣਗੇ। ਲਓ ਜੀ, ਵਾਪਸ ਆ ਗਏ ਚਮਕੌਰ ਸਾਹਿਬ ਆਪਾਂ। ਤੇ ਆਹ ਬਣਾਇਆ ਸੀਗਾ ਬਾਦਲਾਂ ਨੇ, ਜਿਹੜਾ ਤੁਹਾਨੂੰ ਕੱਲ੍ਹ ਦਿਖਾਇਆ ਸੀ। ਕੀ ਨਾਮ ਉਹਦਾ ਮਨਿੰਦਰ?
ਦਾਸਤਾਨ ਸਰਹੰਦ।
ਦਾਸਤਾਨੇ ਸਰਹੰਦ। ਇਹ ਬਾਦਲ ਸਰਕਾਰ ਵਕਤ ਬਣਿਆ ਸੀ। ਸਾਹਮਣੇ ਉਹ ਸਾਹਮਣੇ ਗੜੀ ਆ, ਦਿਖਾਈ ਮਨਿੰਦਰ ਉੱਤੇ ਸਾਹਮਣੇ ਗੁਰਦੁਆਰਾ ਸਾਹਿਬ, ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ ਚਮਕੌਰ ਦੀ ਗੜੀ, ਜਿੱਥੇ ਪਾਤਸ਼ਾਹੀ
ਹੂੰ
ਮੈਂ ਕਿਹਾ ਸੀ ਮੈਂ ਰੁਕਣ ਨੂੰ
ਖੜੇ ਸੀਗੇ।
ਤਾਂ ਰੁਕ ਨਹੀਂ ਸਕਦੇ ਅਗਲੀ ਵਾਰ।
ਹੂੰ ਹੂੰ
ਤੇ ਇੱਥੇ ਇਸ ਜਗ੍ਹਾ ਤੇ ਦਸਵੇਂ ਪਾਤਸ਼ਾਹ ਨੇ ਆਪਣੇ ਫਰਜ਼ੰਦ ਸ਼ਹੀਦ ਕਰਵਾਏ ਸੀਗੇ, ਵੱਡੇ ਸਾਹਿਬਜ਼ਾਦੇ ਇਸ ਗੜੀ ਦੇ ਵਿੱਚ ਸ਼ਹੀਦ ਹੋਏ ਸੀਗੇ ਆ ਕੇ।
ਦੋ
ਦੇਖੋ ਕਿੱਡਾ ਜਿਗਰਾ ਸੀ ਪਾਤਸ਼ਾਹ ਦਾ, ਹੈ ਨਾ ਮਨਿੰਦਰ? ਨਹੀਂ ਹਰ- ਕੋਈ ਵੀ ਆਪਾਂ ਕਹਿੰਦੇ ਵੀ ਕਿੱਡਾ ਵੀ ਧਰਮ ਆ, ਕੋਈ ਨਹੀਂ ਕਿਸੇ ਨੇ ਕਿਸੇ ਧਰਮ 'ਚ ਹੋਇਆ ਹੀ ਨਹੀਂ ਇਹ ਚੀਜ਼, ਕਿਸੇ ਖਾਤਰ ਵੀ ਨਹੀਂ ਕਰਦਾ ਹੈਗਾ।
ਕੋਈ ਨਹੀਂ, ਕੋਈ ਨਹੀਂ ਕਰਦਾ ਕਿਸੇ ਖਾਤਰ, ਕਿਸੇ ਖਾਤਰ ਵੀ ਨਹੀਂ ਕਰਦਾ।
ਜੇ ਇਹ ਮੈਂ ਸਮਝਦਾ ਵੀ ਦਸਵੇਂ ਪਾਤਸ਼ਾਹ ਸੀ ਜਿਹਨੇ ਆਪਦਾ ਪਰਿਵਾਰ ਖੇਰੂ ਖੇਰੂ ਕਰਤਾ ਸੀਗਾ, ਅੱਖਾਂ ਦੇ ਵਿੱਚ ਪਾਣੀ ਤੱਕ ਨਹੀਂ ਆਇਆ ਹੈਗਾ,
ਪਰਿਵਾਰ ਪਰਿਵਾਰ ਸਾਰੇ ਹੀ ਵਾਰਤਾ।
ਸਾਰੇ ਹੀ ਵਾਰਤਾ। ਜਿਹੜਾ ਸਾਡੀ ਖਾਤਰ ਮਹਾਰਾਜ ਨੇ ਆਪਦਾ ਜੀ ਜੀ ਵਾਰਤਾ ਜਿਹੜਾ ਹਿਸਾਬ ਤੂੰ
ਹੋਰ ਹੁਣ ਵੀ ਆਏ ਆ ਵੀ ਹੁਣ ਕੀ ਹੈ
ਨਾ ਮਹਾਰਾਜ ਦਾ ਦੇਣ ਦਾ ਅਸੀਂ ਸਾਰੀ ਉਮਰ ਦੇ ਨਹੀਂ ਸਕਦੇ ਜੀ। ਆਪਣੇ ਕਤਰਾ ਕਤਰਾ ਸਮਝ ਲੈ ਵੀ ਕਰਜ਼ਾਈ ਆ ਮਹਾਰਾਜ ਦਾ, ਵੀ ਇੱਕ ਰੋਮ ਰੋਮ ਵੀ ਕਰਜ਼ਾਈ ਆ। ਆਪਾਂ ਸਾਰੀ ਉਮਰ ਆਪਾਂ ਮਹਾਰਾਜ ਦਾ ਦੇਣ ਨਹੀਂ ਦੇ ਸਕਦੇ ਹੈਗੇ।
ਉਹ ਲੰਗਰ ਵਾਲੇ
ਜੇ ਉਹ ਕੁਰਬਾਨੀਆਂ ਦਿੱਤੀਆਂ ਸਾਹਿਬਜ਼ਾਦਿਆਂ ਨੇ ਤਾਂ ਅਸੀਂ ਫਿਰਦੇ ਹਾਂ,
ਨਹੀਂ ਹੁਣ ਨੂੰ ਜਿੰਨੇ ਉਹ ਬਣ ਗਏ ਵੀ।
ਨਹੀਂ ਹੁਣ ਆਪਣਾ ਹਾਂ ਨਹੀਂ ਹੁਣ ਸਮਝ ਸਭ ਦੂਜੇ ਲੋਟ ਹੋਣ ਦੀ ਭਾਈਜਾਨ ਹੋਣ ਦੀ ਸਾਰੇ। ਹੁਣ ਸਭ ਤੋਂ ਵੱਡੀ ਕਰ ਸਾਹਿਬਜ਼ਾਦਿਆਂ ਦੀ ਛੋਟਿਆਂ ਦੀ ਕੁਰਬਾਨੀ ਹੈ ਵੱਡੀ।
ਹੂੰ
ਜੇ ਸਾਹਿਬਜ਼ਾਦੇ ਛੋਟੇ ਡੋਲ ਜਾਂਦੇ ਆਪਦੇ ਸਿਦਕ ਤੋਂ ਤਾਂ ਵੀ ਆਪਣਾ ਯਾਨੀ ਕਿ ਕੋਈ ਉਹ ਨਹੀਂ ਰਹਿਣਾ ਸੀਗਾ ਆਪਣਾ ਨਾ,
ਨਾਲ ਕੱਲਾ ਆਪਣਾ ਸਿੱਖ ਧਰਮ ਨਹੀਂ, ਨਾਲ ਹਿੰਦੂ ਵੀ ਨੁਕਸਾਨ ਹੁੰਦਾ।
ਹਾਂ ਆਪਣਾ ਨਾਂ ਨਿਸ਼ਾਨ ਵੀ ਰਹਿਣਾ ਸੀ। ਜੇ ਛੋਟੇ ਛੋਟੇ ਸਾਹਿਬਜ਼ਾਦੇ ਵੀ ਡੋਲ ਜਾਂਦੇ ਆਪਦੇ ਧਰਮ ਤੋਂ, ਹਾਂ ਸਾਰੇ ਜਾਂਦੇ ਵਾ ਨਿਸ਼ਾਨ ਤਾਂ ਮਹਾਰਾਜ ਦਾ ਦੇਣਾ ਪੈਂਦਾ ਸੀ।
ਹਿੰਦੂ ਧਰਮ, ਹਿੰਦੂ ਧਰਮ ਵੀ ਐਂ, ਹਿੰਦੂ ਧਰਮ ਵੀ ਜਾਂਦਾ।
ਸਾਰੀ ਉਮਰ ਦੇ ਨਹੀਂ ਸਕਦੇ ਆਪਾਂ। ਲਓ ਜੀ, ਗੱਡੀ ਚਲਾਉਣਾ ਤਾਂ ਅਮਰਿੰਦਰ ਸਿੰਘ ਤੇ ਆਪਾਂ ਪਛਾਣ ਤੇ ਹੁਣ ਬੈਠ ਕੇ ਕਰਦਾ ਰੈਸਟ। ਚਮਕੌਰ ਸਾਹਿਬ ਤੋਂ ਗੱਡੀ ਅਮਰਿੰਦਰ ਅਮਰਿੰਦਰ ਲੱਗਾ ਡਰਾਈਵ ਕਰਨ ਤੇ ਹੁਣ ਮੈਂ ਬੈਠ ਕੇ ਵੀਡੀਓ ਬਣਾਉਂਗਾ ਬਸ।
ਲੋਕੇਸ਼ਨ ਬਦਲ ਲਈ।
ਆ ਗਿਆ ਗੱਡੀ ਦਾ ਪੁਲ, ਇੱਥੋਂ ਘੁੰਮ ਗਿਆ ਸੀ ਖੱਬੇ ਹੱਥ।
ਮੈਡੀਕਲ ਦੇਖੋ।
ਇੱਥੇ ਨਹੀਂ ਪੁੱਤ ਹੈਗਾ ਮੈਡੀਕਲ, ਸਮਰਾਲੇ ਜਾ ਕੇ ਆਊਗਾ। ਇੱਧਰ ਮਾਛੀਵਾੜਾ ਸਾਹਿਬ ਸਿੱਧਾ ਲੁਧਿਆਣਾ ਤੇ ਇੱਧਰ ਗੱਡੀ ਦਾ ਪੁਲ ਆ, ਸੌਰੀ ਸਮਰਾਲਾ।
ਇਹ ਤਾਂ ਹੱਥ ਹੀ ਉੱਤੇ ਗਏ।
ਆ ਗੁਰੂ ਦਾ ਲਾਡਲੀਆਂ ਫੌਜਾਂ।
ਤੈਨੂੰ ਇੱਕ ਗੱਲ ਦੱਸ ਵੀ ਜਿੱਧਰ ਜਿੱਧਰ ਨੂੰ ਤੈਨੂੰ ਸੈੱਟ ਲੱਗਦਾ।
ਖੰਨਾ, ਖੰਨਾ ਤੋਂ ਮਲੇਰਕੋਟਲਾ। ਲਓ ਜੀ, ਇਹ ਸ਼ੁਰੂ ਪਹੁੰਚ ਗਏ ਆਪਾਂ ਇਸੜੂ।
ਇਹ ਤੈਨੂੰ ਦੱਸਤੀ ਗੱਲ, ਉੱਥੇ ਵੀ ਆਹੀ ਕੁਛ
ਇੱਥੇ ਕਰਨੈਲ ਸਿੰਘ ਇਸੜੂ ਦੀ ਯਾਦ ਚ ਪੰਦਰਾਂ ਅਗਸਤ ਭਰ ਦਿੰਦੀ ਹੈ, ਜਿਹਨੇ ਗੋਆ ਦੀ ਆਜ਼ਾਦੀ ਵਕਤ
ਝੰਡਾ ਲਹਿਰਾਇਆ ਸੀ,
ਝੰਡਾ ਲਹਿਰਾਇਆ ਸੀ। ਆਹ ਸੀਗਾ ਕਰਨੈਲ ਸਿੰਘ ਦਾ ਬੁੱਤ।
ਝੰਡੇ ਚੜੇ ਤੇ ਗੋਲੀ ਮਾਰਤੀ ਸੀ।
ਹਾਂ
ਸਭ ਤੋਂ ਪਹਿਲਾਂ ਝੰਡਾ ਇਹਨੇ ਲਹਿਰਾਇਆ ਸੀ, ਗੋਲੀ ਲੈ ਮਾਰੀ।
ਹਾਂ, ਸਾਡੇ ਅਮਰਿੰਦਰ, ਸਾਡੇ ਪਿੰਡ ਵੀ ਨਹੀਂ ਮੇਲਾ ਭਰਿਆ ਕਰਦਾ।
ਹਾਂ
ਸਾਡੇ ਪਿੰਡ ਵੀ ਜਿਵੇਂ ਇਕਹੱਤਰ ਦੀ ਜੰਗ ਸ਼ਹੀਦ ਸੀ ਨਾ, ਸਾਡੇ ਪਿੰਡ ਨੂੰ ਵੀ ਬਹੁਤ ਉਹ ਕੀਤਾ ਸਾਡੇ ਪਿੰਡ ਨੇ, ਜਾਣੀ ਕਿ ਉਹਦੀ ਕਦਰ ਕੀਤੀ ਨਹੀਂ ਬੰਦੇ ਦੀ।
ਹੂੰ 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 ਬਸ ਫਿਰ ਆ।
ਹਾਂ, ਆ ਹੁਣ ਲਓ ਜੀ, ਆਪਾਂ ਪਹੁੰਚ ਗਏ ਜਰਗ, ਸੰਤ ਬਾਬਾ ਈਸ਼ਰ ਸਿੰਘ ਜੀ ਆਰਚ ਕੋਲੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਜਰਗ।
ਹਾਂ ਜੀ,
ਤੇ ਇਹ ਟੜਾ ਸਾਹਿਬ ਵਾਲੇ ਸੰਤ ਬਾਬਾ ਈਸ਼ਰ ਸਿੰਘ ਦੀ ਯਾਦ ਚ ਬਣਿਆ ਸੀਗਾ।
ਹਾਂ ਹਾਂ ਬਸ ਪਹੁੰਚ ਗਏ ਪੁੱਤ, ਜਾ ਮੂਹਰੇ ਆ ਜਾ ਤੂੰ।
ਮਲੇਰਕੋਟਲੇ ਪਿੰਡ ਪਹੁੰਚ ਗਏ ਆਪਣੇ ਬੰਦੇ
ਹੂੰ ਹੂੰ ਕੋਈ ਨਾ ਗਾ ਤੂੰ।
ਤੇ ਇੱਥੋਂ ਲਾ ਕੇ ਮੈਂ ਅੰਦਰ ਨੂੰ ਗਾਂਹ ਚਲਾ ਜਾਊਗਾ। ਲਾ ਕੇ ਮੈਂ ਅੰਦਰ ਚਲਾ ਗਿਆ ਮੈਨੂੰ ਤੇ ਘਰੇ ਪਹੁੰਚ ਚੁੱਕੇ ਆਪਾਂ। ਵੀਡੀਓ ਦਾ ਕਰ ਲੱਗਿਆ ਐਂਡ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਓਕੇ ਜੀ, ਸਤਿ ਸ੍ਰੀ ਅਕਾਲ ਤੇ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਓਕੇ ਜੀ।